ਗਰੀਬ ਜਨਤਾ ਦੇ ਲਫੇੜੇ ਲਫੇੜੇ ਨਹੀਂ ਨਾ ਹੁੰਦੇ। ਲਫੇੜਾ ਤਾਂ ਜਿਹੜਾ ਤਕੜੇ ਦੇ ਵੱਜੇ ਉਹ ਲਫੇੜਾ ਹੁੰਦਾ। ਹਿੰਦੁਸਤਾਨ ਟਾਈਮਸ 'ਚ ਪਹਿਲੇ ਪੇਜ ਤੇ ਲਫੇੜਾ ਆ ਗਿਆ। ਨਹੀਂ ਇੱਥੇ ਗੱਡੀ ਪਲਟ ਜਾਂਦੀ, ਉਹ ਵੀ ਹਿੰਦੁਸਤਾਨ ਟਾਈਮਸ 'ਚ ਅਖਬਾਰ 'ਚ ਜਗ੍ਹਾ ਨਹੀਂ ਹੁੰਦੀ, ਇੰਨੀ ਕੁ ਥੱਲੇ ਜੇ ਲਾ ਦਿੰਦੇ ਆ। ਇਹ ਲਫੇੜਾ ਕੰਗਨਾ ਰਣੌਤ ਦੇ ਵੱਜਿਆ ਤਾਂ ਆ ਗਿਆ। ਉਹ ਤਾਂ ਵਿਚਾਰੇ ਘੁੰਮਣ ਗਏ ਸੀ, ਉਹਦੀਆਂ ਇੰਨੇ ਬੁਰੇ ਤਰੀਕੇ ਨਾਲ ਬਾਈ ਜੀ ਬਾਹਾਂ ਲੱਤਾਂ ਤੋੜ ਦਿੱਤੀਆਂ ਗਈਆਂ। ਤੁਸੀਂ ਦੇਖੋ ਜੀ, ਆਪਣਾ ਪਰਿਵਾਰ ਕੋਈ ਉੱਥੇ ਗਿਆ, ਕਿਸੇ ਦੇ ਪਰਿਵਾਰ ਦੀਆਂ ਸੌ ਬੰਦਾ ਆ ਕੇ ਅਟੈਕ ਕਰਦੇ, ਉਹ ਮਾਹੌਲ ਦੇਖੋ ਸਹਿਮ ਦਾ ਬੱਚਿਆਂ ਤੇ ਉਹਦੇ ਪਰਿਵਾਰ ਤੇ ਕੀ ਹੋਊਗਾ। ਹਿਮਾਚਲੀਆਂ ਨੇ ਤਰਸ ਨਹੀਂ ਕੀਤਾ। ਹਜੇ ਤੱਕ ਕਿਸੇ ਹਿਮਾਚਲ ਦੇ ਐਮ ਐਲ ਏ ਨੇ ਔਕਾਤ ਨਹੀਂ ਆਪਣੀ ਦਿਖਾਈ। ਜਿਹੜੇ ਐਮ ਪੀ ਬਣੇ ਇਹਨਾਂ ਨੇ ਤਾਂ ਔਕਾਤ ਚਲੋ ਹਜੇ ਦਿਖਾਉਣੀ ਕੀ ਹੈ, ਕਿਸੇ ਮਿਨਿਸਟਰ ਨੇ ਔਕਾਤ ਨਹੀਂ ਹਜੇ ਇੰਨੀ ਦਿਖਾਈ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਐਡਾ ਵੱਡਾ ਮੁੱਦਾ ਚੱਲੀ ਜਾਂਦਾ, ਤੁਸੀਂ ਕਿਉਂ ਦੋ ਸਟੇਟਾਂ ਨੂੰ ਇੱਕ ਦੂਜੇ ਨਾਲ ਮਰਵਾ ਰਹੇ ਹੋ? ਚੰਡੀਗੜ੍ਹ ਏਅਰਪੋਰਟ ਤੇ ਪੰਜਾਹ ਤੋਂ ਵੱਧ ਡਰਾਈਵਰ ਇੱਕ ਦੂਜੇ ਨਾਲ ਖੈਬੜੇ ਐ। ਤੁਸੀਂ ਬਿਨਾਂ ਗੱਲ ਤੋਂ ਗੁੰਡਾਗਰਦੀ ਬਦਮਾਸ਼ੀ ਕੀਤੀ, ਵੀਡੀਓ 'ਚ ਕੋਈ ਗੱਲ ਸਾਹਮਣੇ ਆ ਗਈ ਤਾਂ ਅਸੀਂ ਤੁਹਾਡੀਆਂ ਗੱਡੀਆਂ ਇਹੋ ਜਿਹੀਆਂ ਭੰਨਾਂਗੇ, ਚਕਨਾ ਚੂਰ ਕਰ ਦਿਆਂਗੇ, ਬੀਮੇ ਵੀ ਨਹੀਂ ਮਿਲਣੇ ਤੁਹਾਨੂੰ।
ਚੰਡੀਗੜ੍ਹ ਏਅਰਪੋਰਟ ਤੇ ਗੱਲ ਕੀਤੀ।
ਬਿਲਕੁਲ ਕੱਲ ਦੀ ਗੱਲ ਹੈ ਜੀ, ਜਮਾ in the early morning in the near about nine o'clock. ਲਫੇੜੇ ਤਾਂ ਹੁਣ ਕੇਜਰੀਵਾਲ ਦੇ ਵੀ ਵੱਜੇ ਐ। ਕੀ ਕੇਜਰੀਵਾਲ ਦਿੱਲੀ ਵਾਲਿਆਂ ਨੂੰ ਅੱਤਵਾਦੀ ਕਹੂਗਾ? ਹੁਣ ਦਿੱਲੀ 'ਚ ਇੱਕ ਆਟੋ ਡਰਾਈਵਰ ਸੀਗਾ, ਹੈ ਲਾਲੀ, ਲਾਲੀ ਨਾਂ ਦੇ ਆਟੋ ਡਰਾਈਵਰ ਨੇ ਜੀਪ ਤੇ ਚੜ੍ਹ ਕੇ ਪਹਿਲਾਂ ਤਾਂ ਐ ਹਾਰ ਪਾਇਆ ਵੀ ਜਾਣ ਕੇ ਉਹਦੇ ਨਾਲ ਦੇ ਜਿਹੜੇ ਹੁੰਦੇ ਆ ਲੱਲੀ ਛੱਲੀ ਜੇ ਵਾਲੇ ਮੂਹਰੇ, ਉਹਨਾਂ ਨੂੰ ਐਂ ਲੱਗੇ ਵੀ ਕੇਜਰੀਵਾਲ ਦੇ ਸਪੋਰਟਰਾਂ ਨੂੰ ਲੈ ਵੀ ਹਾਰ ਪੈ ਗਿਆ। ਉਹਨੇ ਹਾਰ ਪਾਉਂਦਿਆਂ ਸਾਰ ਲਾਲਾ ਜੀ ਦੇ ਇੱਕ ਧਰਿਆ ਕੰਨ ਤੇ, ਤੇ ਲਾਲਾ ਜੀ ਨੂੰ ਸਾਰਾ ਕੁਝ ਹੀ ਯਾਦ ਆ ਗਿਆ। ਪੰਜ ਦਸ ਰੁਪਏ ਦੀ ਜਿਹੜੀ ਮੈਗੀ ਹੈ, ਤੁਹਾਨੂੰ ਮਸਾਲਾ ਮੈਗੀ ਦੇ ਨਾਮ ਤੇ, ਮਸਾਲਾ ਮੈਗੀ 'ਚ ਕਿਹੜਾ ਕੋਈ ਢਾਈ ਕਿਲੋ ਗੰਢੇ ਪੈ ਗਏ, ਇੱਕ ਗੰਢਾ ਦਸ ਮੈਗੀਆਂ 'ਚ ਪਾ ਦਿੰਦੇ ਆ ਉਹ। ਉਹਨੂੰ ਮਸਾਲਾ ਮੈਗੀ ਕਹਿ ਕੇ ਦਸ ਮੈਗੀਆਂ ਸੌ ਰੁਪਏ ਦੀਆਂ ਹੋਲਸੇਲ 'ਚ ਲੈਂਦੇ ਹਾਂ ਤਾਂ ਆਪਾਂ ਨੂੰ ਅੱਸੀ ਬਿਆਸੀ ਰੁਪਏ ਦੀਆਂ ਮਿਲ ਜਾਂਦੀਆਂ, ਉਹ ਅੱਸੀ ਰੁਪਏ ਦੀਆਂ, ਠੀਕ ਆ, ਅੱਠ ਰੁਪਏ ਦੀ ਮਿਲਦੀ, ਸਾਢੇ ਸੱਤ ਦੀ। ਪਝੱਤਰ ਰੁਪਏ ਵਾਲੀਆਂ ਮੈਗੀਆਂ 'ਚ ਪੱਚੀ ਰੁਪਏ ਦੇ ਗੰਢੇ, ਨੂਣ ਮਿਰਚ ਮਸਾਲਾ ਤੇ ਗੈਸ ਮਿਹਨਤ ਲਾ ਕੇ ਡਿਸਪੋਜ਼ਲ ਕੋਲੀ 'ਚ ਪਾ ਕੇ ਤੁਹਾਨੂੰ ਅੱਸੀ ਨੱਬੇ ਰੁਪਏ ਦੀ ਕੋਲੀ ਮਿਲਦੀ ਹੈ। ਤੁਸੀਂ ਪਹਾੜੀਏ ਕੋਈ ਜ਼ਿਆਦਾ ਤਾਂ ਨਹੀਂ ਚੀਜ਼ਾਂ ਸਾਡੇ ਤੋਂ ਤਾਕਤ ਦੀਆਂ ਖਾਂਦੇ, ਤੁਹਾਡੇ ਤੋਂ ਬਹੁਤ ਜ਼ਿਆਦਾ ਤਾਕਤ ਹੈ, ਠੀਕ ਹੈ, ਤੁਸੀਂ ਆਪਣੀ ਨਾਪੁੰਸਕਤਾ ਦਿਖਾ ਦਿੰਦੇ ਹੋ ਉੱਥੇ, ਤੁਸੀਂ ਮਰਦਾਨਗੀ ਨਹੀਂ ਦਿਖਾਉਂਦੇ। ਸੌ ਬੰਦਾ ਤੁਸੀਂ ਦੋ ਬੰਦੇ ਨੂੰ ਕੁੱਟ ਕੇ ਤੇ ਸ਼ੇਰ ਬਣਦੇ ਹੋ। ਸਵਾਦ ਇਹ ਹੈ ਉੱਥੇ ਤੁਸੀਂ ਚਾਰ ਬੰਦੇ ਪੰਜਾਬੀ ਕਰ ਲਓ ਤੇ ਚਾਰ ਆਪਦੇ ਬਾਕੀ ਉੱਧਰ ਖੜਾ ਲਓ ਕਿ ਸਾਡੀ ਇਹਨਾਂ ਨਾਲ ਆਹ ਗੱਲ ਹੈ ਤੇ ਅਸੀਂ ਲੜਨ ਲੱਗੇ, ਤੁਸੀਂ ਧੌਣ ਛੁਡਾ ਕੇ ਦਿਖਾ ਦਿਓ ਕੂਹਣੀ ਤੋਂ ਪੰਜਾਬੀ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਰਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਬਾਈ ਜੀ sonuloomba ਜੀ, ਸਮਾਜ ਸੇਵੀ ਨੇ ਇਹ ਬਹੁਤ ਕਾਫੀ ਵੱਡੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਪਿਛਲੇ ਕਾਫੀ ਦਿਨਾਂ ਤੋਂ ਇਹ ਕਾਫੀ ਸੁਰਖੀਆਂ ਵਿੱਚ ਵੀ ਨੇ। ਹਿਮਾਚਲ ਵਾਲੇ ਮੁੱਦੇ ਤੇ ਤੁਹਾਡੀਆਂ ਕਾਫੀ ਅਸੀਂ ਦੇਖ ਰਹੇ ਹਾਂ, ਤੁਹਾਡੇ ਬਿਆਨ ਆ ਰਹੇ ਨੇ ਅਖਬਾਰਾਂ ਵਿੱਚ। ਕੀ ਮੁੱਦਾ ਤੁਹਾਡਾ, ਕੀ ਪੱਖ ਹੈ ਹਿਮਾਚਲ ਬਾਰੇ?
ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਸਰੋਤੇ ਰੱਬ ਦਾ ਰੂਪ ਹੁੰਦੇ ਆ। ਉਸ ਤੋਂ ਬਾਅਦ ਜਿਹੜੇ ਮੇਰੇ ਮੀਡੀਆ ਦੇ ਜਿਹੜੇ ਇਮਾਨਦਾਰੀ ਨਾਲ ਜਿਹੜੇ ਇੱਥੇ ਸਾਰਾ ਆਪਣੀ ਸੇਵਾਵਾਂ ਦੇ ਰਹੇ ਨੇ, ਬਚਪਨ ਤੋਂ ਤੁਹਾਨੂੰ ਮੈਂ ਦੇਖਦਾ ਆ ਰਿਹਾ ਤੁਹਾਡੇ ਚੈਨਲ ਨੂੰ, Sach Da Suneha, ਸਾਡੇ ਫਰੀਦਕੋਟ ਔਰ ਮਾਲਵੇ ਦੀ ਸ਼ਾਨ। ਤੁਹਾਡੇ ਚੈਨਲ ਦਾ ਮੈਂ ਦੋ ਹੱਥ ਜੋੜ ਕੇ ਪਹਿਲਾਂ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਬੁਲਾਉਣਾ ਜੀ, ਜਿਹੜੇ ਤੁਸੀਂ ਸਾਡਾ ਲੋਕਾਂ ਤੱਕ ਸਾਡੀ ਆਵਾਜ਼ ਲੈ ਕੇ ਜਾਓਗੇ। ਬਹੁਤ ਧੰਨਵਾਦ ਜੀ।
ਆਪਾਂ ਤੁਸੀਂ ਸਵਾਲ ਪੁੱਛਿਆ ਵੀ ਸਾਡਾ ਕਾਫੀ ਦਿਨਾਂ ਤੋਂ ਅਸੀਂ ਇਸ ਤੇ ਅੱਜ ਲਗਭਗ ਪੰਦਰਾਂ ਦਿਨ ਹੋ ਗਏ ਜੀ।
ਜੀ।
ਅਸੀਂ ਪਹਿਲਾਂ ਜਦੋਂ ਕੁੱਟ ਵਗੈਰਾ ਪਈ, ਉਦੋਂ ਸਾਨੂੰ ਲੱਗਿਆ ਵੀ ਕੋਈ ਆਪਦਾ ਬੰਦੇ ਦਾ ਨਿੱਜੀ ਰੌਲਾ ਹੋਊਗਾ ਯਾਰ, ਕੋਈ ਮਾੜਾ ਮੋਟਾ ਕੋਈ ਪੈਸਿਆਂ ਦਾ ਹੋ ਜਾਂਦਾ ਜਾਂ ਕੋਈ ਦੁਕਾਨਦਾਰੀ ਤੇ ਇੱਕ ਬੋਲ ਬਲਈਆ ਹੋ ਗਿਆ ਤਾਂ ਗੱਲ ਹੋ ਗਈ ਹੋਣੀ ਹੈ।
ਜੀ।
ਅਸੀਂ ਗੱਲ ਇਗਨੋਰ ਕਰਤੀ, ਮੈਂ ਕਿਹਾ ਕੋਈ ਵੱਡੀ ਗੱਲ ਨਹੀਂ, ਕੋਈ ਹਰਿਆਣੇ ਪੰਜਾਬ 'ਚ ਹੋ ਗਈ ਜਾਂ ਯੂਪੀ 'ਚ ਦਿੱਲੀ 'ਚ ਹੋ ਗਈ, ਉਹ ਆਪਾਂ ਮੁੱਦਾ ਬਣਾ ਲਈਏ। ਜਸਟ ਚੌਵੀ ਘੰਟਿਆਂ ਬਾਅਦ ਫੇਰ ਇੱਕ ਵਾਰਦਾਤ ਹੁੰਦੀ ਹੈ। ਜਸਟ ਆਫਟਰ ਅਠਤਾਲੀ ਆਵਰਸ, ਯਾਨੀ ਕਿ ਅਠਤਾਲੀ ਘੰਟੇ ਬਾਅਦ ਇੱਕ ਇੱਕ ਵਾਰਦਾਤ ਹੋਰ ਹੁੰਦੀ ਹੈ। ਉਸ ਤੋਂ ਬਾਅਦ ਇੱਕ ਵਾਰਦਾਤ ਇੱਕ ਲੇਡੀਜ਼ ਐਮਸੀ ਹੈ, ਠੀਕ ਹੈ, ਸਮਰਾਲੇ ਦੀ, ਉਹਦਾ ਹਸਬੈਂਡ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ। ਉਹਨਾਂ ਦਾ ਪਰਿਵਾਰ ਸ਼੍ਰੀ ਮਨੀਕਰਨ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆ ਰਿਹਾ। ਉਹਨਾਂ ਨੇ ਇੱਕ ਪੁਲੀ ਦੇ ਉੱਤੋਂ ਜਾਨ ਬਚਾਈ, ਹਾਥੀਆਂ ਉਹ ਲੈ ਕੇ ਹੱਥੀਆਂ ਨਲਕੇ ਦੀਆਂ ਫੋੜੇ ਕਿਰਪਾਨਾਂ ਲੈ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ, ਉਹਨਾਂ ਦੀ ਗੱਡੀ ਤੋੜ ਦਿੱਤੀ ਜਾਂਦੀ ਹੈ। ਉਹ ਵਿਚਾਰੇ ਪਰਿਵਾਰ ਨਾਲ ਸਵੇਰ ਦਾ ਟਾਈਮ ਹੈ, ਚਾਰ ਵਜੇ ਇਨ ਦਾ ਅਰਲੀ ਮਾਰਨਿੰਗ, ਸ਼ਾਂਤ ਆਰਾਮ ਨਾਲ ਗੱਡੀ ਆ ਰਹੀ ਹੈ, ਆਪਦੇ ਘਰੇ ਵਾਪਸੀ ਕਰ ਰਹੇ ਹੈ। ਮਤਲਬ ਯਾਰ ਇਹ ਕੀ ਤੁਸੀਂ ਚਾਹੁੰਦੇ ਹੋ? ਇਹਦਾ ਮਤਲਬ ਤੁਸੀਂ ਵਿਗਾੜ ਚਾਹੁੰਦੇ ਹੋ। ਇਹ ਰਾਜਨੀਤੀ ਦਾ ਮੁੱਦਾ ਬਣ ਗਿਆ ਹੁਣ ਇਹ ਮੁੱਦਾ।
ਜੀ।
ਮੈਨੂੰ ਇਹ ਲੱਗਦਾ ਹੈ ਹੁਣ ਸਾਰਾ himachal 'ਚ ਤੁਹਾਨੂੰ ਪਤਾ ਚਾਰ ਸੀਟਾਂ, ਮੰਡੀ, ਧਰਮਸ਼ਾਲਾ, ਸ਼ਿਮਲਾ ਤੇ ਇੱਕ ਹੋਰ ਆ ਜਿਹੜੀ ਸਟੇਟ ਇਹਨਾਂ ਦੀ ਜ਼ਿਲ੍ਹਾ ਕਾਂਗੜਾ, ਚਾਰੇ ਦੀਆਂ ਚਾਰੇ himachal ਦੀਆਂ ਇਹਨਾਂ ਜ਼ਿਲ੍ਹਿਆਂ ਦੀਆਂ ਜਿਹੜੀਆਂ ਬੀਜੇਪੀ ਨੂੰ ਗਈਆਂ ਸੀਟਾਂ, ਕੰਗਨਾ ਰਣੌਤ ਹੋ ਗਈ, ਹੋਰ ਦੋ ਤਿੰਨ ਜਿਹੜੇ ਚਿਹਰੇ ਇੱਥੇ ਸੀ।
ਜੀ। ਹਾਂਜੀ।
ਔਰ ਪੰਜਾਬ ਦੇ ਵਿੱਚ ਤੇਰਾਂ ਜ਼ਿਲ੍ਹਿਆਂ ਦੇ ਤੇਰਾਂ ਲੋਕ ਸਭਾ ਜਿਹੜੇ ਸੀਗੇ ਕੇਂਦਰ, ਇੱਕ ਵੀ ਜਗ੍ਹਾ ਤੇ ਨਹੀਂ ਆਈ ਬੀਜੇਪੀ।
ਜੀ।
ਸਭ ਤੋਂ ਵੱਡਾ ਕਾਰਨ ਮੈਂ ਇਹਦਾ ਇਹ ਸਮਝਦਾ ਕਿ ਜਿਹੜੇ ਉੱਥੋਂ ਦੇ ਲੋਕਾਂ ਵਿੱਚ ਇੰਨੀ ਖੁੰਦਕ, ਇੰਨਾ ਗੁੱਸਾ ਇਹ ਵੀ ਹੈ ਕਿ ਜਿਹੜਾ ਕੰਗਨਾ ਰਣੌਤ ਦੇ ਉਹ ਬੀਬੀ ਨੇ ਜਿਹੜੀ ਮਹਿਲਾ ਕਰਮਚਾਰੀ ਹੈ ਲਫੇੜਾ ਧਰਿਆ ਕੰਨ ਤੇ, ਉਹ ਲਫੇੜਾ ਦੋ ਸੌ ਕੰਟਰੀਆਂ 'ਚ ਗਿਆ।
ਜੀ। ਜੀ।
ਇੱਕ ਲਫੇੜਾ ਧਰਿਆ ਕੰਨ ਤੇ, ਲਫੇੜੇ ਤਾਂ ਬਹੁਤ ਪੈਂਦੇ ਆ, ਗਰੀਬ ਜਨਤਾ ਦੇ ਲਫੇੜੇ ਲਫੇੜੇ ਨਹੀਂ ਨਾ ਹੁੰਦੇ। ਲਫੇੜਾ ਤਾਂ ਜਿਹੜਾ ਤਕੜੇ ਦੇ ਵੱਜੇ ਉਹ ਲਫੇੜਾ ਹੁੰਦਾ। ਹਿੰਦੁਸਤਾਨ ਟਾਈਮਸ 'ਚ ਪਹਿਲੇ ਪੇਜ ਤੇ ਲਫੇੜਾ ਆ ਗਿਆ। ਨਹੀਂ ਇੱਥੇ ਗੱਡੀ ਪਲਟ ਜਾਂਦੀ, ਉਹ ਵੀ ਹਿੰਦੁਸਤਾਨ ਟਾਈਮਸ 'ਚ ਅਖਬਾਰ 'ਚ ਜਗ੍ਹਾ ਨਹੀਂ ਹੁੰਦੀ, ਇੰਨੀ ਕੁ ਥੱਲੇ ਜੇ ਲਾ ਦਿੰਦੇ ਆ। ਇਹ ਲਫੇੜਾ ਕੰਗਨਾ ਰਣੌਤ ਦੇ ਵੱਜਿਆ ਤਾਂ ਆ ਗਿਆ।
ਕੰਗਨਾ ਦੇ ਬਿਆਨ ਨਾਲ ਵੀ ਹੋ ਰਿਹਾ, ਉਹ ਕਹਿ ਰਹੀ ਸੀ ਪੰਜਾਬ ਵਿੱਚ ਉਗਰਵਾਦ ਫੈਲ ਰਿਹਾ, ਇਹੋ ਜਿਹੇ ਬਿਆਨਾਂ ਕਰਕੇ ਵੀ ਹੋ ਰਿਹਾ।
ਬਿਲਕੁਲ ਮੈਂ ਗੱਲ ਹੀ ਉਹ ਕਰੀ ਜਾਂਦਾ, ਮੈਂ ਗੱਲ ਇਹ ਕਰ ਰਿਹਾ, ਇਹ ਲਫੇੜਾ ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਦੂਜੇ ਤੀਜੇ ਦਿਨ ਹੀ ਜਿੱਤਣ ਤੋਂ ਬਾਅਦ ਕਿੱਥੇ ਤਾਂ ਹਾਰ ਹੂਰ ਪੈਣੇ ਸੀ, ਢੋਲ ਧਮੱਕੇ ਨੱਚਣਾ ਟੱਪਣਾ ਸੀਗਾ, ਹੁਣ ਜੇ ਪੈ ਵੀ ਗਏ ਹਾਰ, ਹੁਣ ਜਿਵੇਂ ਮੈਂ ਹੀ ਆ, ਮੈਂ ਕਿਤੋਂ ਜਿੱਤ ਪ੍ਰਾਪਤ ਕਰਕੇ ਆ ਗਿਆ ਤੇ ਹੁੰਦਾ ਸਰ ਮੇਰਾ ਕਿਤੇ ਏਅਰਪੋਰਟ ਤੇ ਐ ਸਵਾਗਤ ਹੋ ਜੇ, ਮੇਰੀ ਤਾਂ ਅੰਤਰਾਤਮਾ ਮਾਰੀ ਜਾਊਗੀ ਵੀ ਆਹ ਕੀ ਹੋ ਗਿਆ ਯਾਰ, ਮੇਰੇ ਲਫੇੜਾ ਵੱਜਿਆ ਯਾਰ ਕੰਨ ਤੇ, ਉਹ ਵੀ ਇੱਕ ਐ ਠੀਕ ਹੋ। ਉਦੋਂ ਬਾਅਦ ਉਹ ਹੁਣ ਬਿਆਨ ਉਹਦੀ ਭੈਣ ਵੀ ਦੇ ਰਹੀ ਹੈ ਸੋਸ਼ਲ ਮੀਡੀਆ ਤੇ, ਉਹਦੀ ਭੈਣ ਸ਼ਰੇਆਮ ਹੀ ਬਿਆਨ ਦੇ ਰਹੀ ਹੈ, ਕਹਿੰਦੇ ਇਹ ਖਾਲਿਸਤਾਨੀ ਹੈ, ਇਹ ਉਗਰਵਾਦੀ ਹੈ। ਇਹ ਯਾਰ ਮਾਹੌਲ ਖਰਾਬ ਕਰਨ ਦੀ ਰਾਜਨੀਤੀ ਹੈ। ਹੁਣ ਜਦੋਂ ਕੋਈ ਇੱਧਰੋਂ ਕੋਈ ਬੋਲਦਾ ਸਿੱਖੀਜ਼ਮ ਵਾਲੇ ਪਾਸੋਂ ਸਾਡਾ ਵੀਰ, ਜੇ ਕੋਈ ਉਹ ਕਹਿੰਦਾ ਖਾਲਸਾ ਰਾਜ ਤਾਂ ਉਹ ਅੱਤਵਾਦੀ ਹੈ, ਇਹ ਸ਼ਰੇਆਮ ਹੀ ਇੰਨੀ ਗੱਲ ਕਹੀ ਜਾਂਦੇ ਆ।
ਹੂੰ।
ਹੁਣ ਇੱਕ ਹਾਈ ਕੋਰਟ ਦੇ ਐਡਵੋਕੇਟ ਨੇ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ।
ਜੀ।
ਕੰਗਨਾ ਰਣਾਵਤ ਇਸ ਦਾ ਹੁਣ ਜੇ ਸਟੇਟਮੈਂਟ ਹਫਤੇ ਦੇ ਵਿਦਨ ਵੀਕ ਇਹਦੀ ਸਟੇਟਮੈਂਟ ਦਾ ਜਵਾਬ ਨਹੀਂ ਦਿੰਦੀ ਤਾਂ ਬਹੁਤ ਮੁੱਦਾ ਗਾਂਹ ਚੱਲੂਗਾ। ਆਪਾਂ ਪਹਿਲਾਂ ਉੱਥੇ ਜਾਂਦੇ ਜਿੱਥੋਂ ਗੱਲ ਸ਼ੁਰੂ ਹੋਈ ਸੀ।
ਜੀ।
ਪਹਿਲੀ ਕੁੱਟ ਪਈ, ਦੂਜੀ ਕੁੱਟ ਪਈ, ਤੀਜੇ ਦਿਨ ਗੱਡੀ ਭੰਨੀ, ਚੌਥੇ ਦਿਨ ਭੰਨੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਪਹਿਲਾਂ ਜਿਹੜਾ ਹਾਦਸਾ ਹੋਇਆ ਖਜਿਆਰ, ਡਲਹੌਜ਼ੀ ਤੋਂ ਪੰਜਾਹ ਸੱਠ ਕਿਲੋਮੀਟਰ ਚੰਬੇ ਤੋਂ ਅੱਗੇ ਖਜਿਆਰ ਆ, ਮਿੰਨੀ ਸਵਿਟਜ਼ਰਲੈਂਡ ਉਹਨੂੰ ਕਹਿੰਦੇ ਨੇ, himachal pradesh ਦਾ ਦਿਲ। ਉੱਥੇ ਇੱਕ ਸਪੇਨ ਦਾ ਐਨ ਆਰ ਆਈ ਜੋੜਾ ਜਿਹੜਾ ਸਪੇਨ ਚੋਂ ਵੀਹ ਪੱਚੀ ਸਾਲ ਲਾਏ ਉਹਨੇ, ਸਾਰਾ ਕੁਝ ਵੇਚ ਵੱਟ ਕੇ ਆ ਗਏ ਵੀ ਪੰਜਾਬ 'ਚ ਅਸੀਂ ਆਪਦਾ ਯਾਰ ਆਪਣੀ ਪੰਜਾਬੀਅਤ ਨੂੰ ਜਿਉਂਦੇ ਰੱਖਣਾ। ਲੋਕ ਵਿਦੇਸ਼ਾਂ ਦਾ ਰੁੱਖ ਕਰ ਰਹੇ ਆ। ਉਹਨਾਂ ਦੀ ਇਹ ਸੋਚ ਸੀ, ਉਹ ਇੱਕ ਵਾਰ ਆਪਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ ਇੱਕ ਹਿੱਲ ਸਟੇਸ਼ਨ ਦਾ ਟੂਰ ਲਾਉਣਾ ਚਾਹੁੰਦੇ ਸੀ ਕਿ ਅਸੀਂ ਇੱਥੋਂ ਦੇ ਆਪਣੀ ਵਾਦੀਆਂ 'ਚ ਆਈਏ, ਇੰਨੇ ਸਾਲਾਂ ਬਾਅਦ ਆਏ ਆ। ਉਹ ਤਾਂ ਵਿਚਾਰੇ ਘੁੰਮਣ ਗਏ ਸੀ, ਉਹਦੀਆਂ ਇੰਨੇ ਬੁਰੇ ਤਰੀਕੇ ਨਾਲ ਬਾਈ ਜੀ ਬਾਹਾਂ ਲੱਤਾਂ ਤੋੜ ਦਿੱਤੀਆਂ ਗਈਆਂ। ਤੁਸੀਂ ਦੇਖੋ ਜੀ, ਆਪਣਾ ਪਰਿਵਾਰ ਕੋਈ ਉੱਥੇ ਗਿਆ, ਕਿਸੇ ਦੇ ਪਰਿਵਾਰ ਦੀਆਂ ਸੌ ਬੰਦਾ ਆ ਕੇ ਅਟੈਕ ਕਰਦੇ, ਉਹ ਮਾਹੌਲ ਦੇਖੋ ਸਹਿਮ ਦਾ, ਬੱਚਿਆਂ ਤੇ ਉਹਦੇ ਪਰਿਵਾਰ ਤੇ ਕੀ ਹੋਊਗਾ। ਹਿਮਾਚਲੀਆਂ ਨੇ ਤਰਸ ਨਹੀਂ ਕੀਤਾ ਇਹਨਾਂ ਤੇ। ਮੈਂ ਤਾਂ ਵੀ ਹਿਮਾਚਲੀਆਂ ਦਾ ਸਾਰਿਆਂ ਦਾ ਨਾਮ ਇਸ ਕਰਕੇ ਲੈ ਰਿਹਾ, ਹਜੇ ਤੱਕ ਕਿਸੇ himachal ਦੇ ਐਮ ਐਲ ਏ ਨੇ ਔਕਾਤ ਨਹੀਂ ਆਪਣੀ ਦਿਖਾਈ। ਜਿਹੜੇ ਐਮ ਪੀ ਬਣੇ ਇਹਨਾਂ ਨੇ ਤਾਂ ਔਕਾਤ ਚਲੋ ਹਜੇ ਦਿਖਾਉਣੀ ਕੀ ਹੈ, ਕਿਸੇ ਮਿਨਿਸਟਰ ਨੇ ਔਕਾਤ ਨਹੀਂ ਹਜੇ ਇੰਨੀ ਦਿਖਾਈ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਐਡਾ ਵੱਡਾ ਮੁੱਦਾ ਚੱਲੀ ਜਾਂਦਾ, ਤੁਸੀਂ ਕਿਉਂ ਦੋ ਸਟੇਟਾਂ ਨੂੰ ਇੱਕ ਦੂਜੇ ਨਾਲ ਮਰਵਾ ਰਹੇ ਹੋ? ਕਿਸੇ ਦਾ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ, ਕੋਈ ਪ੍ਰਿੰਟ ਮੀਡੀਆ ਤੇ, ਅਸੀਂ ਵੀ ਇਸ ਗੱਲ ਲਿਖਾਈ ਜਾਂਦੇ ਹਾਂ, ਅਸੀਂ ਵੀ ਆਪਦਾ ਪ੍ਰਿੰਟ ਮੀਡੀਆ ਦਾ ਯੂਜ਼ ਕਰ ਰਹੇ ਹਾਂ। ਭਰਾਵਾਂ ਦੇ ਅਸੀਂ ਚਰਨਾਂ 'ਚ ਬੇਨਤੀ ਅਦਾਰਿਆਂ ਦੇ ਕਰਕੇ ਆਪਣੀਆਂ ਅਖਬਾਰਾਂ ਲਵਾ ਰਹੇ ਹਾਂ ਵੀ ਸੁਨੇਹਾ ਦੇ ਰਹੇ ਹਾਂ ਵੀ ਇਹ ਕੱਲ੍ਹ ਨੂੰ ਕੰਮ ਵੀਰ ਜੂਗਾ। ਹੁਣ ਬੀਤੇ ਕੱਲ੍ਹ ਦੀ ਗੱਲ ਕਰੀਏ, ਚੰਡੀਗੜ੍ਹ ਏਅਰਪੋਰਟ ਤੇ ਪੰਜਾਹ ਤੋਂ ਵੱਧ ਡਰਾਈਵਰ ਇੱਕ ਦੂਜੇ ਨਾਲ ਖੈਬੜੇ ਹੈ। ਪੰਜਾਬੀ ਡਰਾਈਵਰ ਚਾਲੀ ਸੀਗੇ, ਦੂਜੇ ਦਸ ਬਾਰਾਂ ਸੀ। ਉਹ ਕਹਿੰਦੇ ਤੁਹਾਡੀ ਇੱਥੇ ਬਹੁਗਿਣਤੀ ਘੱਟ ਹੈ, ਇਹ ਨਾ ਹੋਵੇ ਹੁਣ ਸਾਡੀ ਕੋਈ ਡਰਾਈਵਰ ਦੀ ਗੱਡੀ, ਸਾਡੇ ਕਿਸੇ ਡਰਾਈਵਰ ਦੇ, ਸਾਡੇ ਕਿਸੇ ਪੰਜਾਬੀ ਦੇ ਧੀ ਦੇ, ਭੈਣ ਦੇ, ਬੱਚਿਆਂ ਦੇ, ਸਾਡੇ ਮੋਟਰਸਾਈਕਲ ਵਾਲੇ ਜਿਹੜੇ ਮੁੰਡੇ ਜਾਂਦੇ ਆ, ਹਾਂ ਉਹ ਕੋਈ ਗਲਤ ਕੰਮ ਕਰਦੇ ਹੋ ਗੱਲ ਵੱਖਰੀ ਹੈ। ਤੁਸੀਂ ਬਿਨਾਂ ਗੱਲ ਤੋਂ ਗੁੰਡਾਗਰਦੀ ਬਦਮਾਸ਼ੀ ਕੀਤੀ, ਵੀਡੀਓ 'ਚ ਕੋਈ ਗੱਲ ਸਾਹਮਣੇ ਆ ਗਈ ਤਾਂ ਅਸੀਂ ਤੁਹਾਡੀਆਂ ਗੱਡੀਆਂ ਇਹੋ ਜਿਹੀਆਂ ਭੰਨਾਂਗੇ, ਚਕਨਾ ਚੂਰ ਕਰ ਦਿਆਂਗੇ, ਬੀਮੇ ਵੀ ਨਹੀਂ ਮਿਲਣੇ ਤੁਹਾਨੂੰ।
ਚੰਡੀਗੜ੍ਹ ਏਅਰਪੋਰਟ ਤੇ ਗੱਲ ਕੀਤੀ ਹੈ,
ਬਿਲਕੁਲ ਕੱਲ ਦੀ ਗੱਲ ਹੈ ਜੀ, ਜਮਾ in the early morning, in the near about nine o'clock in the morning, okay. ਇਹਦੇ ਵਿੱਚ ਕੀ ਹੈ, ਡਰਾਈਵਰ ਭਾਈਚਾਰਾ ਹੈ, ਉਹ ਦੂਜੇ ਡਰਾਈਵਰ ਬੜੇ ਸਿਆਣੇ ਸੀ, ਉਹਨਾਂ ਨੇ ਇਸ ਗੱਲ ਦਾ ਬੜੇ ਨੀਮਤ ਨਿਮਰਤਾ ਨਾਲ, ਕਿਉਂਕਿ ਉਹਨਾਂ ਨੂੰ ਪਤਾ ਹੈ himachal ਦੀ ਸਵਾਰੀ ਵੀਆਈਪੀ ਜਿੰਨੀ ਹੈ, ਚੰਡੀਗੜ੍ਹ ਹੀ ਜਹਾਜ਼ ਫੜਨਾ ਸਾਰਾ ਨਹੀਂ, ਕੁੱਲੂ ਵਾਲੇ ਉੱਥੋਂ ਚੱਲਦੇ ਏਅਰਪੋਰਟ ਤੋਂ, ਸਾਰੇ ਚੰਡੀਗੜ੍ਹੋਂ ਇੱਥੋਂ ਚੱਲਦੇ ਇੰਟਰਨੈਸ਼ਨਲ ਜਿਹੜੀ ਫਲਾਈਟਸ ਹੈ, ਠੀਕ ਹੈ।
ਇੱਕ ਘੰਟਾ
ਡੋਮੈਸਟਿਕ ਏਅਰਪੋਰਟ ਤੇ ਬਣਿਆ ਹੋਇਆ ਕੁੱਲੂ, ਕੁੱਲੂ ਤੋਂ ਪਹਿਲਾਂ ਜਿਹੜੀ ਜਗ੍ਹਾ। ਉਹਨਾਂ ਨੇ ਸਿੱਧਾ ਚੇਤਾਵਨੀ ਦਿੱਤੀ ਵੀ ਇਦੋਂ ਬਾਅਦ ਇਹ, ਉਦੋਂ ਬਾਅਦ ਕੁਛ ਨਿਹੰਗ ਸਿੰਘ ਜਥੇਬੰਦੀਆਂ ਨੇ ਦੋ ਦਿਨ ਪਹਿਲਾਂ ਸਿੰਘ ਜਥੇਬੰਦੀਆਂ ਵੀ ਸਾਹਮਣੇ ਆਈਆਂ, ਉਹ ਕਹਿੰਦੇ ਅਗਰ ਇਹ ਨਾ ਹਟੇ ਫਿਰ ਸਿੰਘ ਸਾਹਮਣੇ ਆਉਣਗੇ। ਫਿਰ ਇੱਥੇ ਕੋਈ ਹਿੰਦੂ ਧਰਮ ਦੀਆਂ ਪਾਰਟੀਆਂ ਉਹ ਵੀ ਸਾਹਮਣੇ ਆਈਆਂ, ਸਨਾਤਨੀ ਵੀ ਸਾਹਮਣੇ ਆਏ। ਇਹ ਨਹੀਂ ਇਕੱਲਾ ਪੰਜਾਬ, ਚਲੋ ਜਿੱਥੇ ਜਿਹੜਾ ਸਮਝਦਾ ਮੈਂ ਪੰਜਾਬੀਅਤ ਨਾਲ ਪਿਆਰ ਕਰਦਾ, ਮੈਂ ਪੰਜਾਬੀ ਹਾਂ, ਕਿਸੇ ਪਾਰਟੀ ਨਾਲ, ਸ਼ਿਵ ਸੈਨਾ ਚਾਹੇ ਕੋਈ ਹੈ, ਉਹ ਸਾਰੀਆਂ ਪਾਰਟੀਆਂ ਨੇ ਇੱਥੇ ਬਿਆਨ ਦਿੱਤੇ।
ਪੰਜਾਬੀ ਆ।
ਸ਼ਿਵ ਸੈਨਾ ਵੀ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਦੇਖੋ ਇਹ ਮੁੱਦਾ ਰਾਜਨੀਤਿਕ ਦਾ ਬਣ ਗਿਆ, ਕਿਉਂਕਿ ਉੱਧਰ ਐਂ ਲੱਗ ਰਿਹਾ ਵੀ ਉਹ ਹਿੰਦੂ ਕਮਿਊਨਿਟੀ ਤੇ ਇੱਧਰ ਖਾਲਿਸਤਾਨ ਦੀ ਗੱਲ ਕਰ ਰਹੀ ਹੈ, ਉਗਰਵਾਦ ਦੀ। kangna ranaut ਨੂੰ ਖੁਦ ਸ਼ਰਮ ਚਾਹੀਦੀ ਹੈ। ਮਤਲਬ she is a well educated woman and she is a very Famous of the Bollywood industry. Bollywood industry ਕੋਈ ਨਿੱਕੀ ਮੋਟੀ ਚੀਜ਼ ਨਹੀਂ, ਪੂਰੀ ਦੁਨੀਆ 'ਚ ਧਾਕ ਹੈ ਜਿਹੜੀ ਹਿੰਦੁਸਤਾਨ ਦੀ ਬਾਲੀਵੁੱਡ ਹੈ, ਮੁੰਬਈ ਦੀ, ਠੀਕ ਹੈ ਨਾ? ਹਾਲੀਵੁੱਡ ਨਾਲੋਂ ਘੱਟ ਨਹੀਂ ਹੈ। ਅਰਬਾਂ ਕਰੋੜਾਂ ਰੁਪਏ ਦਾ ਇੱਥੇ ਬਜਟ ਆ। ਇਹਨੂੰ ਔਰਤ ਨੂੰ ਚਾਹੀਦਾ ਕਿ ਤੂੰ ਕਿਉਂ ਪੰਗੇ ਲੈ ਰਹੀ ਹੈ? ਹੈਂ ਇਹ ਉਹ ਗੀਤ ਮੇਰੇ ਯਾਦ ਆ ਜਾਂਦਾ ਸਦੀਕ ਸਾਹਿਬ ਦਾ, ਕਹਿੰਦਾ ਪੁੱਠਾ ਪੁੱਠਾ ਪੰਗਾ ਲੈ ਲਿਆ ਜੱਟੀਏ, ਹੱਥ ਬੋਕ ਦੇ ਸਿੰਘਾਂ ਨੂੰ ਪਾ ਕੇ। ਹੁਣ ਇਹਨੇ ਬੋਕ ਦੇ ਸਿੰਘਾਂ ਨੂੰ ਹੱਥ ਪਾ ਲਿਆ ਤੇ ਹੁਣ ਲਫੇੜੇ ਤਾਂ ਹਜੇ ਵੱਜੀ ਜਾਂਦੇ ਆ। ਇਹ ਨਹੀਂ ਹੁਣ ਸਾਡੀ ਕੋਈ ਦੁਸ਼ਮਣੀ ਆ ਵੀ ਤੇ ਪਾਰਟੀ ਵਾਲੇ ਸਾਹਮਣੇ ਆ ਜਾਵੇ ਵੀ ਸਾਡੀ ਪਾਰਟੀ ਦੀ ਲੀਡਰ ਨੂੰ ਐਂ ਕਹਿ ਰਿਹਾ। ਕੀ ਪਤਾ ਮੈਂ ਉਸ ਪਾਰਟੀ ਦੇ ਹੋਰ ਲੀਡਰ ਨਾਲ ਚਾਹ ਪਾਣੀ ਇਕੱਠਾ ਪੀਂਦਾ ਹੋਵਾਂ, ਇਹ ਨਹੀਂ ਕੋਈ ਵੱਡੀ ਗੱਲ ਹੁੰਦੀ। ਇਹ ਕੰਗਨਾ ਰਣੌਤ ਨੂੰ ਜਵਾਬ ਹੈ ਸਾਡੇ ਵੱਲੋਂ ਕਿ ਆਪਦਾ ਔਕਾਤ ਵਿੱਚ ਰਹੋ, ਜਿੱਥੋਂ ਤੁਸੀਂ ਗਰਾਊਂਡ ਜ਼ੀਰੋ ਤੋਂ ਉੱਠੇ ਹੋ ਉਸ ਆਪਣੀ ਹਕੀਕਤ ਨੂੰ ਕਦੇ ਨਾ ਭੁੱਲੋ। ਮੰਡੀ ਦੇ ਲੋਕਾਂ ਨੇ ਤੁਹਾਨੂੰ ਚਲੋ ਨਵਾਜਿਆ, ਉਹਨਾਂ ਦਾ ਤੁਸੀਂ ਸਗੋਂ ਸਰਾਹਨਾ ਕਰੋ। ਤੁਸੀਂ ਪੋਸਟ ਇਸ ਤਰ੍ਹਾਂ ਨਾ ਪਾਓ, ਇੱਕ ਅੱਛੇ ਲੀਡਰ ਦੇ ਗੁਣ ਹੁੰਦੇ ਆ ਕਿ ਚਲੋ ਜਿਹੜੀ ਗੱਲ ਹੋ ਗਈ, ਮੈਂ ਲੀਡਰ ਹਾਂ, ਲਫੇੜੇ ਤਾਂ ਹੁਣ ਕੇਜਰੀਵਾਲ ਦੇ ਵੀ ਵੱਜੇ ਆ। ਕੀ ਕੇਜਰੀਵਾਲ ਦਿੱਲੀ ਵਾਲਿਆਂ ਨੂੰ ਅੱਤਵਾਦੀ ਕਹੂਗਾ? ਹੁਣ ਦਿੱਲੀ 'ਚ ਇੱਕ ਆਟੋ ਡਰਾਈਵਰ ਸੀਗਾ, ਹੈ ਲਾਲੀ, ਲਾਲੀ ਨਾਂ ਦੇ ਆਟੋ ਡਰਾਈਵਰ ਨੇ ਜੀਪ ਤੇ ਚੜ੍ਹ ਕੇ ਪਹਿਲਾਂ ਤਾਂ ਐ ਹਾਰ ਪਾਇਆ ਵੀ ਜਾਣ ਕੇ ਉਹਦੇ ਨਾਲ ਦੇ ਜਿਹੜੇ ਹੁੰਦੇ ਆ ਲੱਲੀ ਛੱਲੀ ਜੇ ਵਾਲੇ ਮੂਹਰੇ, ਉਹਨਾਂ ਨੂੰ ਐਂ ਲੱਗੇ ਵੀ ਕੇਜਰੀਵਾਲ ਦੇ ਸਪੋਰਟਰਾਂ ਨੂੰ ਲੈ ਵੀ ਹਾਰ ਪੈ ਗਿਆ। ਉਹਨੇ ਹਾਰ ਪਾਉਂਦਿਆਂ ਸਾਰ ਲਾਲਾ ਜੀ ਦੇ ਇੱਕ ਧਰਿਆ ਕੰਨ ਤੇ, ਤੇ ਲਾਲਾ ਜੀ ਨੂੰ ਸਾਰਾ ਕੁਝ ਹੀ ਯਾਦ ਆ ਗਿਆ। ਦੇਖਿਆ ਨੀ ਚਿਹਰਾ, ਅਗਲਾ ਕਹਿੰਦਾ ਕੀ ਹੋ ਗਿਆ। ਇਹ ਜਿਹੜਾ ਬਲਾਈਂਡ ਲਫੇੜਾ ਹੁੰਦਾ ਨਾ, ਇਹ ਬਲਾਈਂਡ ਲਫੇੜਾ ਕਰਮਾ ਫਿਲਮ 'ਚ ਦਲੀਪ ਕੁਮਾਰ ਮਾਰਦਾ ਹੁੰਦਾ ਅਨੁਪਮ ਖੇਰ ਦੇ, ਡਾਕਟਰ ਡੈਨ ਜਿਹਨੂੰ ਕਹਿੰਦੇ, ਇਹ ਸੁਪਰਡੈਂਟ ਹੁੰਦਾ ਜੇਲ੍ਹ ਦਾ, ਉਹ ਬਲਾਈਂਡ ਲਫੇੜਾ ਹੁੰਦਾ। ਹੁਣ ਉਹ ਫਿਲਮਾਂ ਸੀਗੀਆਂ, ਉੱਥੇ ਉਹਨੇ ਡਾਇਲੋਗ ਮਾਰਤਾ ਸੀ ਕਿ ਰਾਣਾ ਵਿਸ਼ਵਨਾਥ ਪ੍ਰਤਾਪ ਸਿੰਘ ਤੁਮੇ ਇਸ ਥੱਪੜ ਕੀ ਗੂੰਜ ਕੀ ਗੂੰਜ ਸੁਣਾਈ ਦੇਗੀ। ਇਹ ਹੁਣ ਮੈਨੂੰ ਲੱਗਦਾ ਵੀ ਕੰਗਨਾ ਰਣੌਤ ਨਾ ਕਿਤੇ ਉਹ ਫਿਲਮ ਵਾਲਾ ਕੰਮ ਨਾ ਇੱਥੇ ਸਮਝ ਲੈ ਵੀ ਇਹ ਥੱਪੜ ਕੀ ਗੂੰਜ ਕੀ ਗੂੰਜ ਹੈ। ਗੂੰਜਾ ਗਾਂਜਾ ਜੀਆਂ ਤਾਂ ਆਪਣੇ ਬੰਦੇ ਜਾ ਕੇ ਤੇ ਪੂਰੀਆਂ ਕਰੀ ਜਾਂਦੇ ਆ। ਦੋ ਸੌ ਤੋਂ ਵੱਧ ਮੋਟਰਸਾਈਕਲ ਪਰਸੋਂ ਗਏ ਆ, ਉਹ ਸਿਰਫ ਆਰਾਮ ਨਾਲ ਆਪਣਾ ਘੁੰਮਣ ਫਿਰਨ ਗਏ ਆ, ਬੜਾ ਹੱਲਾ ਗੋਲਾ ਨਹੀਂ ਕਰ ਰਹੇ, ਲੇਕਿਨ ਉਹ ਗੇੜਾ ਮਾਰਨ ਜ਼ਰੂਰ ਗਏ ਆ ਵੀ ਅਸੀਂ ਹੈਗੇ ਆ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਸ਼ਿਮਲੇ ਸ਼ੁਮਲੇ ਜੇ ਸਾਰੇ ਵਿੱਚ ਸੀ, himachal ਤੇ ਕਸ਼ਮੀਰ ਤੇ ਅਫਗਾਨ ਖੂਨ ਸਾਰਾ ਸਾਡਾ ਹੀ ਸੀ ਇਹ। ਇੱਥੋਂ ਠੀਕ ਹੈ ਵੀ ਸਾਡੇ ਕੁਛ ਅਖੋਤੀ ਲੀਡਰਾਂ ਨੇ ਰਾਤੋਂ ਰਾਤ ਸ਼ਿਮਲੇ ਬਹਿ ਕੇ ਸਮਝੌਤੇ ਕੀਤੇ, ਰਾਤੋਂ ਰਾਤ ਇਹਨਾਂ ਨੇ ਉਹ ਐ ਲਿਖੇ ਸ਼ਬਦ ਕਿੰਨੇ ਕਰੋੜਾਂ ਅਰਬਾਂ ਰੁਪਏ ਉਸ ਟਾਈਮ ਲਿੱਤਾ ਹੋਣਾ ਅੰਗਰੇਜ਼ਾਂ ਦੇ ਪਿੱਠੂ ਬਣ ਕੇ, ਤੇ ਇਹਨਾਂ ਨੇ ਸਾਡੀਆਂ ਇੰਨੀਆਂ ਚੀਜ਼ਾਂ ਨੂੰ ਅੱਜ ਅੱਜ ਇਹ ਔਕਾਤ ਸੀ, ਸਾਡੇ ਚਪੇੜੇ ਵੱਜ ਜਾਂਦੇ, ਸਾਡੇ ਪੰਜਾਬੀਆਂ ਦੇ ਲਫੇੜੇ ਮਾਰੀ ਜਾਂਦੇ ਇਹ ਹੈ। ਨਾਰਮਲ ਤੋਂ ਨਾਰਮਲ ਪਰਿਵਾਰ ਵੀ ਅਗਰ ਜਾਂਦਾ ਕਿਸੇ ਵੀ ਹਿਲ ਸਟੇਸ਼ਨ 'ਚ, ਕੁੱਲੂ, ਮਨਾਲੀ, ਸ਼ਿਮਲਾ, ਡਲਹੌਜ਼ੀ, ਚੰਬਾ, ਖਜ਼ਿਆਰ, ਕੁਫਰੀ, ਐਨੀਥਿੰਗ ਕਿਤੇ ਵੀ, ਮੈਂ ਕਹਿੰਦਾ himachal ਬਹੁਤ ਵੱਡਾ ਹੈ। ਤਿੰਨ ਤੋਂ ਚਾਰ ਹਜ਼ਾਰ ਉਹਦਾ ਰੂਮ ਦਾ ਬਜਟ ਹੁੰਦਾ ਸੀਜ਼ਨ ਦੇ ਵਿੱਚ, ਠੀਕ ਹੈ। ਤਿੰਨ ਦਿਨ ਤਾਂ ਬੰਦਾ ਰਹਿੰਦਾ ਹੀ ਹੈ ਜਿਹੜਾ ਜਾਂਦਾ। ਬਾਰਾਂ ਤੇਰਾਂ ਹਜ਼ਾਰ ਉਹ ਹੋ ਗਿਆ, ਦਸ ਹਜ਼ਾਰ ਦਾ ਉਹਦਾ ਖਾਣ ਪੀਣ ਲਗਾ ਲਓ, ਪੰਜ ਸੱਤ ਹਜ਼ਾਰ ਉਹਦੇ ਵਹੀਕਲ ਦਾ ਤੇਲ, ਨਹੀਂ ਤਾਂ ਫਿਰ ਪੰਦਰਾਂ ਹਜ਼ਾਰ ਰੁਪਏ ਟਰਾਂਸਪੋਰਟ ਦਾ ਜਿਹੜਾ ਗੱਡੀ ਨਾਲ ਲੈ ਕੇ ਜਾਊਗਾ, ਵੀਹ ਹਜ਼ਾਰ ਰੁਪਏ ਅਗਰ ਉਹ ਜੁਆਇੰਟ ਵੀ ਜਾਂਦਾ।
ਕਈ ਇਹ ਵੀ ਕਹਿ ਰਹੇ ਜਾਓ ਹੀ ਨਾ himachal, ਲੱਗੂ ਇਹਨਾਂ ਨੂੰ ਪਤਾ।
ਨਹੀਂ ਨਹੀਂ ਇਹ ਨਹੀਂ, ਹਾਂ ਚਲੋ ਉਹ ਕਹਿ ਰਹੇ ਹੈ, ਮੈਂ ਐ ਨਹੀਂ ਕਹਿੰਦਾ। ਹੁਣ ਬਾਈ ਜੀ ਦੇਖੋ, ਹੁਣ ਕੱਲ ਨੂੰ ਜੇ ਕਸ਼ਮੀਰੀਆਂ ਨੇ ਮਾੜਾ ਮੋਟਾ ਉੱਥੇ ਲੜਾਈ ਹੋ ਗਈ, ਫਿਰ ਆਪਾਂ ਕਸ਼ਮੀਰ ਵੀ ਜਾਣਾ ਬੰਦ ਕਰ ਦਾਂਗੇ।
ਉਹਦੇ 'ਚ ਮੇਰੀ ਕੁਛ ਸਹਿਮਤੀ ਹੈ ਵੀ ਨਾ ਜਾਓ। ਮੈਂ ਐਂ ਕਹਿੰਦਾ ਵੀ ਇਹ ਸਰਦਾ ਦੋ ਸਾਲ ਲਈ, ਸਿਰਫ ਦੋ ਸਾਲ ਲਈ। ਮੈਂ ਐ ਨਹੀਂ ਤਾਂ ਕਈ ਤਾਂ ਐਂ ਕਹੀ ਜਾਂਦੇ ਵੀ himachal ਦਾ Boycott, ਵੀ Boycott himachal ਨਹੀਂ ਆਪਾਂ ਕਰਨਾ। ਕਿਉਂ? ਕਿਸੇ ਦੇ ਪਿਓ ਦਾ himachal ਹੈ? ਕੱਲ ਨੂੰ ਸਾਡੇ ਬੰਦੇ ਕੋਈ ਗੱਲਬਾਤ ਕਰਦੇ ਆ, ਇਹ ਥੋੜੀ ਹੈ ਕਿਸੇ ਦੇ ਪਿਓ ਦਾ himachal ਆਪਾਂ Boycott ਕਰਾਂਗੇ। ਨੋ, ਕੁਛ ਸਮੇਂ ਦੀ ਸਜ਼ਾ ਜ਼ਰੂਰ ਦਿਓ ਤਾਂ ਕਿ ਜਿਹੜੇ ਉੱਥੇ ਹੋਟਲਸ ਹੈ, ਉੱਥੇ ਵੱਡੇ ਚਿਹਰੇ ਜਿਹੜੇ ਹਜੇ ਤੱਕ ਨਹੀਂ ਰਾਜਨੀਤੀ 'ਚ ਅੱਗੇ ਆ ਰਹੇ, ਜਿਹੜੇ ਨਹੀਂ ਉੱਥੇ ਦੋ ਸ਼ਬਦ ਲਿਖ ਰਹੇ, ਉਹਨਾਂ ਦੇ ਮਾੜਾ ਜਿਹਾ ਧੜਕ ਜ਼ਰੂਰ ਪਵਾਓ।
ਦੋ ਸਾਲ ਚੀਕਾਂ ਨਿਕਲਣਗੀਆਂ ਦੋ ਸਾਲਾਂ ਨਾਲ।
ਉਹਨਾਂ ਦੇ ਚੀਕਾਂ ਡਾਟ ਪੈਣਗੇ। ਡਾਟ ਪੰਜਾਬੀ 'ਚ ਕਹਿੰਦੇ ਆ, ਡਾਟ ਉਦੋਂ ਪੈਂਦੇ ਆ ਜਦੋਂ ਬੰਦਾ ਦੋ ਦਿਨ ਕਮਰੇ 'ਚ ਭੁੱਖਾ ਰਵੇ ਤੇ ਪੀਣ ਵਾਲਾ ਪਾਣੀ ਪੀਵੇ ਤਾਂ ਹੋਵੇ ਗਰਮ, ਉਹ ਵੀ ਨੂਣ ਵਾਲਾ। ਇਹਨਾਂ ਦੇ ਡਾਟ ਪਵਾਓ, ਟਰਾਂਸਪੋਰਟ ਨੂੰ ਫਰਕ ਪਊਗਾ। ਮੈਂ ਕਹਿੰਦਾ ਇਹਦੇ 'ਚ ਮੈਂ ਥੋੜਾ ਤਰਸ ਇਹ ਵੀ ਆਉਂਦਾ ਵੀ ਜਿਹੜੇ ਗਰੀਬ ਗਰਬੇ ਉੱਥੇ ਮੇਰੇ ਵਰਗੇ ਵੀ ਛੋਟੇ ਬੰਦੇ ਸਮਾਜ ਸੇਵੀ ਹੈ, ਛੋਟੇ ਦੁਕਾਨਾਂ ਦੇ ਮਾਂ-ਬਾਪ ਨਾਲ ਛੋਟੇ ਛੋਟੇ ਚਾਹ ਬਿਸਕੁਟਾਂ ਦੀਆਂ ਜਿਹੜੇ ਦੁਕਾਨਾਂ ਲਾ ਕੇ ਤੜਕੇ ਟੇਬਲ ਸਾਫ਼ ਕਰਕੇ ਵੀ ਗੱਡੀਆਂ ਆਉਣਗੀਆਂ, ਬ੍ਰੈਡਾਂ ਬਿਸਕੁਟ ਦਾਣੇ ਸਾਡੇ ਤੋਂ ਖਾਣਗੇ, ਬਾਂਦਰਾਂ ਨੂੰ ਪਾਣਗੇ, ਨਜ਼ਾਰੇ ਲੈਣ, ਉਹ ਕੁਲਚੇ ਵੇਚਣੇ ਹੋਰ, ਉਹ ਮਰ ਜਾਣਗੇ। ਇਹਨਾਂ ਵੱਡੇ ਕਤੀੜਾਂ ਨੂੰ ਕੁਛ ਨਹੀਂ ਹੁੰਦਾ, ਇਹਨਾਂ ਨੂੰ ਘੱਟ ਅਸਰ ਪਊਗਾ। ਇਹਨਾਂ ਨੂੰ ਉਦੋਂ ਅਸਰ ਪਊਗਾ ਜਦੋਂ ਦੋ ਸਾਲ ਜਮਾਂ ਹੀ Boycott ਕਰ ਦੋ। ਜਾਂ ਫਿਰ ਇੱਕ ਗੱਲ ਹੋਰ ਹੋ ਸਕਦੀ ਹੈ ਜੀ, ਆਪਾਂ ਗਰੀਬੀ ਦਾ ਵਾ ਦੇਖਣਾ। ਵੈਸੇ ਤਾਂ ਜਦੋਂ ਕਹਿੰਦਾ ਪਿਆਰ ਔਰ ਜੰਗ ਮੇਂ ਸਭ ਕੁਝ ਜਾਇਜ਼ ਹੋਤਾ ਹੈ, ਇਹ ਜੰਗ ਹੈ, ਇੱਥੇ ਸਭ ਕੁਝ ਜਾਇਜ਼ ਹੈ, ਪਰ ਇੱਥੇ ਗਰੀਬੀ ਗਰੂਬੀ ਨਹੀਂ ਦੇਖੀ ਜਾਂਦੀ ਵੀ ਉਧਰ ਗਰੀਬ ਮਰ ਜਾਣਗੇ। ਗਰੀਬ ਮਰ ਜਾਣਗੇ ਤਾਂ ਗਰੀਬ ਸਾਰੇ ਇਕੱਠੇ ਹੋ ਕੇ ਇੱਕ ਹੱਲਾ ਬੋਲ ਵੀ ਸਕਦੇ ਆ ਵੀ ਅਸੀਂ ਮਰ ਜਾਂਗੇ, ਕੱਲ ਨੂੰ ਲੋਕ ਨਾ ਆਏ, ਤੁਹਾਡਾ ਕੀ ਹੈ?
ਸਹੀ ਗੱਲ ਆ,
ਉਹ ਵੀ ਇੰਨੀ ਔਕਾਤ ਕਰ ਸਕਦੇ ਆ ਆਪਦੀ। ਇਸੇ ਕਰਕੇ ਫਿਰ ਉਹਨਾਂ ਦਾ ਵੀ ਮੈਨੂੰ ਹੁਣ ਮੇਰਾ ਮਨ ਤਾਂ ਕਰਦਾ ਕਰਦਾ ਉਹਨਾਂ ਦਾ ਵੀ ਸਹਿਮਤੀ ਉਹਨਾਂ ਨਾਲ, ਪਰ ਜੀ ਫਿਰ ਵਿਰੋਧਤਾ ਤੇ ਆ ਜਾਂਦਾ ਵੀ ਉਹ ਕਿਉਂ ਨਹੀਂ ਇਕੱਠੇ ਹੁੰਦੇ। ਵੀ ਪਤੰਦਰੋ ਜੇ ਸ਼ਰਮ ਹੋਵੇ ਬੇਗੈਰਤੋ, ਤੁਸੀਂ ਇਕੱਠੇ ਹੋ ਕੇ ਇਹਨਾਂ ਲੀਡਰਾਂ ਨੂੰ ਫੜ ਲਓ, ਉਹਨਾਂ ਦੇ ਘਰ ਘੇਰੋ himachal ਵਾਲਿਆਂ ਦੇ, ਕਹਿ ਤੁਸੀਂ ਕਿਉਂ ਸਿਆਪਾ ਪਾਈ ਜਾਂਦੇ ਹੋ ਜੀ?
ਸਹੀ ਗੱਲ ਆ।
ਕਿਹੜਾ ਹਿਮਾਚਲੀ ਏਡਾ ਤਕੜਾ ਜਿਹੜਾ ਪੰਜਾਬ 'ਚ ਘੁੰਮਣ ਫਿਰਨ ਆਉਂਦਾ?
ਹੂੰ
ਕਿਉਂਕਿ ਸਾਡੀ ਜਿਹੜੀ ਖੂਬਸੂਰਤੀ ਲੀਡਰਾਂ ਦੁਆਰਾ ਖੋਈ ਗਈ, ਉਹ ਉਧਰ ਚਲੀ ਗਈ।
ਹੂੰ
ਸਾਡੀ ਜਿਹੜੀ ਬਿਊਟੀ, ਇੰਡੀਆ ਦੀ ਬਿਊਟੀ, himachal, ਹਿਮ ਆਂਚਲ, ਹਿਮ ਦਾ ਆਂਚਲ ਆ ਉਹ, ਤਾਂ ਐਂ ਤਾਂ ਹੀ ਉਹਨੂੰ himachal ਕਹਿੰਦੇ ਆ, ਹਿਮ ਆਂਚਲ।
ਸਹੀ ਆ।
ਉੱਥੇ ਸਾਡਾ ਸਾਰਾ ਕੁਝ ਲੈ ਗਏ ਉਹ। ਮੈਨੂੰ ਗੁੱਸਾ ਬਹੁਤ ਆਉਂਦਾ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਕਿੰਨਾ ਕੁਝ ਚੱਲਦਾ ਸੀ, ਸਾਰਾ ਸਾਡਾ ਸੀ ਇਹ। ਜਿੱਥੇ ਮਰਜ਼ੀ ਕੋਈ ਜਾਵੇ, ਜੋ ਮਰਜ਼ੀ ਆਵੇ, ਉਹਦੇ 'ਚ ਪੰਡਤ ਵੀ ਸੀ, ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਬ੍ਰਾਹਮਣ ਵੀ ਸੀ, ਸਿੱਖ ਵੀ ਸੀ, ਸਿੱਖ ਰਾਜ ਸੀ।
ਹੂੰ
ਮੈਂ ਹੁਣ ਇਹ ਨਹੀਂ ਵੀ ਇਹਦੀ ਵਿਰੋਧਤਾ ਕਰਦਾ ਵੀ ਮੈਨੂੰ ਨਾ ਦੂਜੇ ਪਾਸੇ ਲੋਕ ਲੈ ਜਾਂਦੇ ਆ ਤੇ ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ। ਲੈ ਜਾਂਦੇ ਤੇ ਵਧੀਆ ਲੈ ਕੇ ਜਾਂਦੇ, ਸਗੋਂ ਮੇਰੀ ਉਹਦੇ 'ਚ ਟੀ ਆਰ ਪੀ ਵੱਧਦੀ ਹੈ। ਕੋਈ ਗੱਲ ਨਹੀਂ, ਤੁਹਾਡਾ ਸਤਿ ਸ੍ਰੀ ਅਕਾਲ ਆ ਤੁਹਾਨੂੰ, ਲੈ ਕੇ ਜਾਓ, ਮੈਂ ਤਾਂ ਕਹਿੰਦਾ ਬੋਲੋ, ਕੱਢੋ ਗਾਲਾਂ, ਪਰ ਦਿਮਾਗ ਤੇ ਦਿਲ ਨਾਲ ਇਹ ਸੋਚਿਆ ਕਰੋ ਸਿਆਣਿਓ, ਬੁੱਧੀਜੀਵੀਓ, ਮੈਂ ਤੁਹਾਡਾ ਕੋਈ ਤੁਹਾਡੀ ਕਿਸ਼ਤ ਨਹੀਂ, ਤੁਹਾਡੀ ਮੈਂ ਕੋਈ ਲੈਣੀ ਦੇਣੀ। ਇੱਥੇ ਨਾ ਕਈ ਕਮੈਂਟ ਲਿਖਣ ਲੱਗੇ ਨਹੀਂ ਦੇਖਦੇ, ਉਹ ਬਾਹਲੇ ਉਹ ਹਨਾ, ਉਹ ਬਾਹਲਿਆ ਸਿਆਣਿਆ, ਉਹ ਬਾਹਲਿਆ ਬੁੱਧੀਜੀਵੀ ਆ, ਉਹ ਪਿਓ ਦਾ ਪੁੱਤਾ, ਤੂੰ ਵੱਡਿਆ ਸਿਆਣਿਆ, ਐ ਜੇ ਉਹ ਐਂ ਲਿਖਣ ਲੱਗ ਜਾਣਗੇ ਬੇਵਕੂਫ। ਤੁਸੀਂ ਇਹ ਚੀਜ਼ਾਂ ਦੇਖੋ, ਬੰਦਾ ਕਿੰਨਾ ਬੋਲ ਰਿਹਾ, ਕਿਸ ਵਿਸ਼ੇ ਤੇ ਬੋਲ ਰਿਹਾ। ਕੱਲ ਨੂੰ ਤੁਸੀਂ ਕਾਰ ਲੈ ਕੇ ਜਾਂਦੇ ਹੋ ਡਲਹੌਜੀ, ਤੁਹਾਡੇ ਤੇ ਅਟੈਕ ਹੋ ਜਾਏ, ਫਿਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੂਗੀ।
ਹੂੰ ਸਹੀ ਗੱਲ ਆ।
ਜਦੋਂ ਛਿੱਤਰ ਆਪਦੇ ਪੈ ਗਏ ਨਾ, ਉਦੋਂ ਸੰਦੀਪ ਲੂੰਬਾ ਚੰਗਾ ਲੱਗਣ ਲੱਗ ਜਾਂਦਾ। ਜਦੋਂ ਜਿੰਨਾ ਚਿਰ ਨਹੀਂ ਪੈਂਦੇ, ਦੂਰ ਬੈਠੇ ਜਿਹੜੇ ਵਿਰੋਧਤਾ ਕਰਨੀ ਹੈ, ਉਹਦਾ ਕੰਮ ਹੈ ਵਿਰੋਧਤਾ ਕਰਨਾ, ਠੀਕ ਹੈ ਜੀ। ਵਿਰੋਧੀ ਧਿਰ ਦਾ ਕੰਮ ਹੀ ਹੈ ਵਿਰੋਧਤਾ ਕਰਨੀ, ਉਹਨੇ ਕਰੀ ਜਾਣੀ ਹੈ। ਇਹਨਾਂ ਨੂੰ ਅਕਲ ਸਿਖਾਉਣ ਦਾ ਸਮਾਂ ਆ ਗਿਆ। ਦੋ ਸਾਲਾਂ ਵਾਸਤੇ ਤੁਸੀਂ ਜਾਣਾ ਵੀ ਹੈ, ਉਸ ਤਰੀਕੇ ਜਾਓ, ਖਾਣ ਪੀਣ ਆਪਦਾ ਨਾਲ ਲੈ ਕੇ ਜਾਓ, ਸਟੇ ਬਿਲਕੁਲ ਉੱਥੇ ਨਾ ਕਰੋ। ਸਟੇ ਨੀਚੇ ਕਿਤੇ ਸੱਤਰ ਅੱਸੀ ਕਿਲੋਮੀਟਰ ਥੱਲੇ ਕਰ ਲਓ, ਜਿੱਥੇ ਪੰਜਾਬ ਸ਼ੁਰੂ ਹੁੰਦਾ, ਕਾਲਕਾ ਜੀ ਤੋਂ ਉਰਾਂ ਆ ਕੇ, ਠੀਕ ਹੈ ਨਾ, ਆਪਣੇ ਜਿਹੜਾ ਪੰਜਾਬ ਦੀ ਬਾਉਂਡਰੀ ਲੱਗਦੀ ਹੈ। ਸਟੇ ਕਰਕੇ ਜਾਣਾ, ਅਗਲੇ ਦਿਨ ਘੁੰਮ ਫਿਰ ਕੇ ਕੋਈ ਦਿੱਕਤ ਨਹੀਂ, ਉੱਥੋਂ ਵਾਪਸ ਆ ਜਾਓ। ਜੇ ਹੋਟਲ 'ਚ ਰਹਿਣਾ ਵੀ ਤੁਹਾਨੂੰ ਪੈ ਗਿਆ ਇੱਕ ਰਾਤ, ਇਹ ਕੋਈ ਸਸਤਾ ਲੌਜ, ਕੋਈ ਉਹੋ ਜਿਹਾ, ਇਹਨਾਂ ਨੇ ਵੱਡੇ ਲੋਕਾਂ ਦੀ ਚੀਕ ਕਢਾਓ। ਮੈਂ ਕਹਿੰਦਾ ਜਿਹੜੇ ਉੱਥੇ ਦਸ ਦਸ ਹਜ਼ਾਰ ਦੇ ਗੁੱਟ ਤੇ ਬੰਨ੍ਹ ਕੇ ਪੱਟੀਆਂ ਕਮਿਸ਼ਨ ਤੇ ਚਾਰ ਹਜ਼ਾਰ ਰੁਪਏ ਆਪਣੇ ਦਲਾਲਾਂ ਨੂੰ ਉੱਥੇ ਪਿੱਠੋਂ ਨੂੰ ਕਮਿਸ਼ਨ ਦੇਈ ਜਾਂਦੇ ਆ, ਉਹ ਵੀ ਢੂਈ ਸਾਡੀ ਵੱਜਦੀ ਹੈ। ਪੰਜਾਬੀ ਜਾਂਦੇ, ਉਹ ਲੈ ਲੈਂਦੇ ਦਸ ਹਜ਼ਾਰ ਦਾ ਬੈਂਡ, ਕਹਿੰਦੇ ਇੱਥੇ ਆਏ ਆ ਜੀ, ਆਏ ਜੀ, ਹੈ ਕੁਛ ਨਹੀਂ, ਉਹ ਰੱਸੀਆਂ ਜਿਹੀਆਂ ਲੱਗੀਆਂ ਪਾ ਕੇ ਉਹਦੇ ਚ ਉੱਤੋਂ ਕੁੱਤਿਆਂ ਵਾਂਗੂ ਥੱਲੇ ਲਪੇਟ ਦਿੰਦੇ, ਉਹ ਬੰਦੇ ਅੱਧੇ ਅਟੈਕ, ਅੱਧਾ ਪਿਸ਼ਾਬ ਨਿਕਲੀ ਜਾਂਦਾ ਲੋਕਾਂ ਦਾ। ਉਹ ਬਿਨਾਂ ਗੱਲ ਦਾ ਨਜ਼ਾਰਾ ਭਾਲ ਰਹੇ ਹੈ। ਹੈ ਤਾਂ ਗੱਲ ਇਹ ਅਸਲੀਅਤ ਹੀ ਹੈ। ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਵੀ ਇੱਕ ਉਹਨਾਂ ਨੂੰ ਹੋਰ ਉਹਨਾਂ ਨੂੰ ਵੀ ਕਹਿੰਦਾ ਜਿਹੜੇ ਧੱਕੇ ਨਾਲ ਜਾਂਦੇ ਆ, ਧੱਕੇ ਨਾਲ ਉਹ ਹੁੰਦੇ ਆ। ਕਈ ਬੰਦਿਆਂ ਨੂੰ, ਹੁਣ ਮੈਂ ਸੱਚ ਬੋਲਣ ਲੱਗਿਆ, ਕਈ ਬੰਦਿਆਂ ਨੂੰ ਇੱਥੇ ਪਤਾ ਹੁੰਦਾ ਕਿ ਮੇਰਾ ਪਰਿਵਾਰ ਇਹੋ ਜਿਹਾ, ਇਹਨਾਂ ਨੇ ਜੀਰਕਪੁਰ ਟੱਪਦਿਆਂ ਸਾਰ ਜਦੋਂ ਹਿਮਾਚਲ ਸ਼ਿਮਲਾ ਰੋਡ ਪੈ ਗਏ, ਬੰਦਾ ਜਦੋਂ ਪੰਜ ਕਿਲੋਮੀਟਰ ਬਾਅਦ ਉਹ ਜਿਹੜੀ ਰੋਡ ਤੇ ਟੋਲ ਟੈਕਸ ਟੱਪ ਕੇ ਜਦੋਂ ਪਿੱਛੇ ਝਾਕੂਗਾ ਤਾਂ ਬੁੜੀ ਦੇ ਮੱਥੇ ਤੇ ਚੁੰਨੀ ਬੰਨੀ ਹੋ ਗਈ, ਐਂ ਐਂ ਬੰਨੀ ਹੋ ਗਈ ਚੁੰਨੀ। ਇਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਖਾਸ ਕਰਕੇ ਨਾ ਜਾਓ, ਵੀ ਤੁਸੀਂ ਇੱਕ ਤਾਂ ਫਾਸੇ ਫਸੇ ਵੇ ਜਾਂਦੇ ਐ, ਲਿਫਾਫਾ ਹੱਥ 'ਚ ਹੁੰਦਾ ਉਲਟੀਆਂ ਵਾਲਾ, ਬੁੜੀ ਦੇ ਐਂ ਪਈ ਹੁੰਦੀ ਧੌਣ ਕੱਢ ਕੇ ਕੁੱਕੜ ਵਾਂਗੂ, ਪਿਛਲਾ ਸ਼ੀਸ਼ਾ ਖੁੱਲ੍ਹਾ ਹੁੰਦਾ, ਉਹ ਡਰਾਈਵਰ ਨੂੰ ਵੀ ਹੁੰਦਾ ਵੀ ਆਹ ਸਿਆਪਾ ਪੈ ਗਿਆ। ਵੀ ਉਹ ਉਹ ਲੋਕ ਖਾਸ ਕਰਕੇ ਨਾ ਜਾਓ, ਉਹ ਕਿਤੇ ਹੋਰ ਜਾ ਵੜੋ, ਪਹਾੜਾਂ 'ਚ ਨਾ ਜਾਓ, ਕਿਉਂਕਿ ਇੱਕ ਤਾਂ ਤੁਹਾਨੂੰ ਵੈਸੀ ਸਮੱਸਿਆ ਰਹਿੰਦੀ ਉਲਟੀਆਂ ਆਲਟੀਆਂ ਦੀ। ਇੰਨਾ ਬੁਰਾ ਹਾਲ ਤੁਸੀਂ ਕਰਕੇ ਪਹਿਲਾਂ ਤਾਂ ਜਾ ਕੇ ਹੋਟਲ ਭਾਲਦੇ ਹੋ ਫਟਾਫਟ, ਪੰਜ ਛੇ ਘੰਟਿਆਂ ਦਾ ਸਫ਼ਰ ਆਪਾਂ ਕਰ ਨਹੀਂ ਸਕਦੇ, ਤੜਕੇ ਬਾਰਾਂ ਵਜੇ ਤੱਕ ਫਿਰ ਹੋਟਲ 'ਚੋਂ ਨਹਾ ਕੇ ਨਿਕਲਣਾ ਨਹੀਂ, ਠੀਕ ਹੈ। ਫਿਰ ਚਾਰ ਘੰਟੇ ਗਏ, ਉਹ ਜਿੱਥੇ ਬਰਫ਼ ਜੀ ਉਹਨਾਂ ਨੇ ਇਕੱਠੀ ਕੀਤੀ ਹੈ ਕੁਫਰੀ, ਉਹ ਐਡੇ ਖਤਰਨਾਕ ਉਹ ਬੰਦੇ, ਉਹਨਾਂ ਨੇ ਗੈਂਗ ਉਹਨਾਂ ਦਾ, ਉਹ ਉਹਨਾਂ ਉਹਨਾਂ ਏਰੀਏ 'ਚ ਇੰਨਾ ਗਾਰਾ ਤੇ ਇੰਨਾ ਗੰਦ ਕਰ ਦਿੰਦੇ ਵੀ ਉੱਥੋਂ ਬੰਦਾ ਪੈਦਲ ਜਾ ਕੇ ਉੱਪਰ ਘੁੰਮ ਨਹੀਂ ਸਕਦਾ। ਜੇ ਉਹ ਰਸਤਾ ਸਹੀ ਕਰਦੇ ਤਾਂ ਲੋਕ ਜਾ ਕੇ ਘੋੜਿਆਂ ਦੇ ਪੈਸੇ ਬਚ ਜਾਣ, ਉਹਨਾਂ ਦੇ ਹੋਰ ਟਰੈਵਲ ਦੇ ਪੈਸੇ ਉੱਥੋਂ ਬਚਦੇ ਨਹੀਂ। ਉੱਥੋਂ ਦੇ ਲੋਕ ਇਹ ਚੀਜ਼ਾਂ ਥੋੜ੍ਹੇ ਕਹਿੰਦੇ ਆ ਵੀ ਪੰਜਾਬੀ ਨੂੰ ਐਂ ਲੁੱਟੋ।
ਸਮਾਨ ਵੀ ਮਹਿੰਗਾ ਦਿੰਦੇ ਆ।
ਸਾਰਾ ਸਮਾਨ ਮਹਿੰਗਾ, ਪੰਜ ਦਸ ਰੁਪਏ ਦੀ ਜਿਹੜੀ ਮੈਗੀ ਹੈ, ਤੁਹਾਨੂੰ ਮਸਾਲਾ ਮੈਗੀ ਦੇ ਨਾਮ ਤੇ, ਮਸਾਲਾ ਮੈਗੀ 'ਚ ਕਿਹੜਾ ਕੋਈ ਢਾਈ ਕਿਲੋ ਗੰਢੇ ਪੈ ਗਏ, ਇੱਕ ਗੰਢਾ ਦਸ ਮੈਗੀਆਂ 'ਚ ਪਾ ਦਿੰਦੇ ਆ ਉਹ। ਉਹਨੂੰ ਮਸਾਲਾ ਮੈਗੀ ਕਹਿ ਕੇ ਦਸ ਮੈਗੀਆਂ ਸੌ ਰੁਪਏ ਦੀਆਂ ਹੋਲਸੇਲ 'ਚ ਲੈਂਦੇ ਹਾਂ ਤਾਂ ਆਪਾਂ ਨੂੰ ਅੱਸੀ ਬਿਆਸੀ ਰੁਪਏ ਦੀਆਂ ਮਿਲ ਜਾਂਦੀਆਂ, ਉਹ ਅੱਸੀ ਰੁਪਏ ਦੀਆਂ, ਠੀਕ ਆ, ਅੱਠ ਰੁਪਏ ਦੀ ਮਿਲ ਜਾਂਦੀ, ਸਾਢੇ ਸੱਤ ਦੀ। ਪਝੱਤਰ ਰੁਪਏ ਵਾਲੀਆਂ ਮੈਗੀਆਂ 'ਚ ਪੱਚੀ ਰੁਪਏ ਦੇ ਗੰਢੇ, ਲੂਣ ਮਿਰਚ ਮਸਾਲਾ ਤੇ ਗੈਸ ਮਿਹਨਤ ਲਾ ਕੇ ਡਿਸਪੋਜ਼ਲ ਕੌਲੀ 'ਚ ਪਾ ਕੇ ਤੁਹਾਨੂੰ ਅੱਸੀ ਨੱਬੇ ਰੁਪਏ ਦੀ ਕੌਲੀ ਮਿਲਦੀ ਹੈ।
ਦਸ ਰੁਪਏ ਵਾਲੀ।
ਦਸ ਗੁਣਾ ਕਮਾਈ ਹੋ ਗਈ ਕਿ ਨਹੀਂ? ਹੁਣ ਲੋਕੀ ਮੈਨੂੰ ਇਹ ਨਾ ਕਹਿੰਦੇ ਨੇ ਵੀ ਬਾਹਲੀ ਕਮਾਈ ਤੇ ਤੂੰ ਜਾ ਕੇ ਬਹਿ ਜਾ, ਮੈਂ ਉੱਥੇ ਨਹੀਂ ਬਹਿ ਸਕਦਾ, ਪਰ ਤੁਹਾਨੂੰ ਉਹਨਾਂ ਦਾ ਸਿਸਟਮ ਦੱਸਦਾ ਵੀ ਜਿਹੜੇ ਬੰਦੇ ਦੀ ਚਾਹ ਵੀਹ ਰੁਪਿਆਂ ਦੀ ਵਿਕੀ ਜਾਂਦੀ ਹੈ, ਮੈਗੀ ਪੰਜ ਰੁਪਿਆਂ ਵਾਲੀ ਸੌ ਰੁਪਏ ਦੀ ਵਿਕੀ ਜਾਂਦੀ ਹੈ, ਉਹ ਬੰਦੇ ਨੂੰ ਹੋਰ ਕੰਮ ਕਰਨ ਦੀ ਕੀ ਲੋੜ ਹੈ?
ਦੱਸਿਆ ਸਹੀ।
ਠੀਕ ਹੈ ਨਾ? ਉਹ ਵਧੀਆ ਪੂਰੀ ਢੂਈ ਮਾਰਦੇ ਆ ਪੰਜਾਬੀਆਂ ਦੀ। ਪੰਜਾਬੀ ਜਾਂਦੇ ਆ, ਪੈਸਾ ਧੇਲਾ ਖਰਚ ਕਰਦੇ ਆ, ਹੋਟਲਾਂ 'ਚ ਮੋਟੇ ਪੈਸੇ ਦੀ ਢੂਈ ਮਰਵਾਉਂਦੇ ਆ। ਇੱਥੋਂ ਪਤਾ ਨਹੀਂ ਤੀਹ ਚਾਲੀ ਹਜ਼ਾਰ ਆ ਕੇ ਫਿਰ ਮੂੰਹ ਦੇਖਣ ਵਾਲਾ ਹੁੰਦਾ ਜੀਰਕਪੁਰ, ਜਦੋਂ ਕੋਈ ਬਰਫ਼ ਨਹੀਂ ਮਿਲਦੀ ਕਿ ਉੱਥੇ ਲੈਣ ਨਹੀਂ ਦੇਣੀ। ਦਫਾ ਕਰੋ ਜਦੋਂ ਆਪਣੇ ਕੁੱਟ ਪਈ ਜਾਂਦੀ ਹੈ। ਤੇ ਦੂਜੀ ਚੇਤਾਵਨੀ ਹੁਣ ਲਾਸਟ ਵਾਰ ਵੀਡੀਓ 'ਚ ਇਹ ਹੈ ਕਿ ਜੇ ਸਾਡੇ ਕਿਸੇ ਬੰਦੇ ਦੇ ਹੁਣ ਉੱਥੇ ਕੁੱਟ ਕਟਾਪਾ ਹੋਇਆ ਵੀਰ ਜੀ, ਮੈਂ ਫਿਰ ਇਕੱਲਾ ਹੈ ਨਹੀਂਗਾ, ਮੇਰੇ ਨਾਲ ਬਹੁਤ ਤਰ੍ਹਾਂ ਤਰ੍ਹਾਂ ਦੇ ਕਾਫਲੇ ਆ। ਮੈਂ ਇੱਕ ਕਾਲ ਦੇਊਂਗਾ, ਫਿਰ ਮੈਂ ਪਿੱਛੇ ਹਟਣ ਵਾਲਾ ਬੰਦਾ ਹੈ ਨਹੀਂ। ਸੰਦੀਪ ਲੂੰਬਾ ਕਹਿੰਦੇ ਆ, ਸਮਾਜ ਸੇਵੀ, ਜ਼ਿਲ੍ਹਾ ਫਰੀਦਕੋਟ ਆ, ਮੇਰਾ ਸ਼ਹਿਰ ਜੈਤੋ ਆ ਕੇ ਪਤਾ ਕਰ ਲਿਓ। ਛਿਆਸੀ ਚਾਰ ਸੌ ਦਸ ਦਸ ਜ਼ੀਰੋ ਜ਼ੀਰੋ ਪੰਜ ਅੱਠ ਛੇ ਚਾਰ ਇੱਕ ਜ਼ੀਰੋ ਇੱਕ ਜ਼ੀਰੋ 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 ਪੰਜ ਮੇਰਾ ਨੰਬਰ ਆ ਦੱਸਦਾ। ਕਿਸੇ ਨੂੰ ਕੋਈ ਕਿੰਤੂ ਪਰੰਤੂ ਦਿਲ 'ਚ ਕੋਈ ਹੋਵੇ ਤਾਂ ਡਿੱਕਾ ਫਿੱਕਾ ਹੋਵੇ ਤਾਂ ਇਸ ਨੰਬਰ ਤੇ ਫੋਨ ਕਰ ਲਿਓ, ਕਿਉਂਕਿ ਮੈਂ ਇਹਨਾਂ ਕੰਮਾਂ 'ਚ ਐਕਟਿਵ ਹਮੇਸ਼ਾ ਹੀ ਰਿਹਾ। ਮੇਰਾ ਹੱਕ ਵੀ ਬਣਦਾ, ਇਹ ਮੇਰਾ ਰਾਈਟ ਹੈ, ਮਨੁੱਖੀ ਅਧਿਕਾਰ ਵੀ ਹੈ। ਸਾਡੇ himachal ਛੱਡੋ, ਹਰਿਆਣਾ, ਯੂਪੀ, ਰਾਜਸਥਾਨ, ਬਿਹਾਰ, ਕਿਤੇ ਐਮਪੀ, ਝਾਰਖੰਡ, ਉੜੀਸਾ, ਕਿਤੇ ਵੀ ਸਾਡੇ ਪੰਜਾਬੀਆਂ ਤੇ ਆਏ ਹਮਲੇ ਹੋਣ ਲੱਗੇ, ਅਸੀਂ ਉਹਦੀ ਵਿਰੋਧਤਾ ਕਰਾਂਗੇ ਕਰਾਂਗੇ। ਕਿਉਂ ਬਈ? ਹੈ ਤੁਸੀਂ ਪਹਾੜੀਏ ਕੋਈ ਜ਼ਿਆਦਾ ਤਾਂ ਨਹੀਂ ਚੀਜ਼ਾਂ ਸਾਡੇ ਤੋਂ ਤਾਕਤ ਦੀਆਂ ਖਾਂਦੇ, ਤੁਹਾਡੇ ਤੋਂ ਬਹੁਤ ਜ਼ਿਆਦਾ ਤਾਕਤ ਹੈ। ਠੀਕ ਹੈ, ਤੁਸੀਂ ਆਪਣੀ ਨਾਪੁੰਸਕਤਾ ਦਿਖਾ ਦਿੰਦੇ ਹੋ ਉੱਥੇ, ਤੁਸੀਂ ਮਰਦਾਨਗੀ ਨਹੀਂ ਦਿਖਾਉਂਦੇ। ਸੌ ਬੰਦਾ ਤੁਸੀਂ ਦੋ ਬੰਦੇ ਨੂੰ ਕੁੱਟ ਕੇ ਤੇ ਸ਼ੇਰ ਬਣਦੇ ਹੋ। ਸਵਾਦ ਇਹ ਹੈ ਉੱਥੇ ਤੁਸੀਂ ਚਾਰ ਬੰਦੇ ਪੰਜਾਬੀ ਕਰ ਲਓ ਤੇ ਚਾਰ ਆਪਦੇ ਬਾਕੀ ਉੱਧਰ ਖੜਾ ਲਓ ਕਿ ਸਾਡੀ ਇਹਨਾਂ ਨਾਲ ਆਹ ਗੱਲ ਹੈ ਤੇ ਅਸੀਂ ਲੜਨ ਲੱਗੇ, ਤੁਸੀਂ ਧੌਣ ਛੁਡਾ ਕੇ ਦਿਖਾ ਦਿਓ ਕੂਹਣੀ ਤੋਂ ਪੰਜਾਬੀ ਦੇ। ਇੰਨਾ ਕੁ ਦਮ ਰੱਖਦੇ ਆ ਪੰਜਾਬੀ, ਇਹਨਾਂ ਦੀ ਐਸੀ ਕੀ ਤੈਸੀ। ਖੜਕਾਵਾਂਗੇ, ਉਡਾਵਾਂਗੇ, ਧਰ ਕੇ ਰੇਲ ਬਣਾਵਾਂਗੇ। ਸਾਡਾ ਕੋਈ ਬੰਦਾ ਜੇ ਹੁਣ ਕੁੱਟਿਆ ਗਿਆ, ਸਿੱਧੀ ਗੱਲ ਹੈ, himachal pradesh ਸਰਕਾਰ ਸ਼ਰਮ ਕਰੇ, ਠੀਕ ਹੈ। It's a very big shame of you H P government ਕਿ ਤੁਸੀਂ ਇਸ ਮੁੱਦੇ ਤੇ ਹਜੇ ਤੱਕ ਆਪਣੀ ਇੱਕ ਵੀ ਸਟੇਟਮੈਂਟ ਸਾਹਮਣੇ ਨਹੀਂ ਲੈ ਕੇ ਆਏ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਦੋ ਰਾਜਾਂ ਦੀ ਆਪਸ 'ਚ ਲੜਾਈ ਹੋਈ ਜਾਂਦੀ ਹੈ, ਤੁਸੀਂ ਇੱਕ ਮੀਡੀਆ 'ਚ ਹੁਕਮ ਨਹੀਂ ਕਰ ਰਹੇ, ਤੁਸੀਂ ਅਖਬਾਰਾਂ 'ਚ, ਟੈਲੀਵਿਜ਼ਨ 'ਚ ਆਪਣੀ ਰਿਪੋਰਟ ਨਹੀਂ ਦੇ ਰਹੇ ਕਿ himachal pradesh ਦੇ ਕਿਸੇ ਵੀ ਬੰਦੇ ਨੇ ਅਗਰ ਬਿਨਾਂ ਗੱਲ ਤੋਂ ਕੋਈ ਕਾਨੂੰਨ ਹੱਥ ਵਿੱਚ ਲਿੱਤਾ ਤਾਂ ਉਹ ਕਿਸੇ ਵੀ ਸ਼ਰਤ ਤੇ ਬਖਸ਼ਿਆ ਨਹੀਂ ਜਾਊਗਾ। ਇਹ ਕੋਈ ਪਿਓ ਦਾ ਰਾਜ ਹੈ, ਕੋਈ ਗੁੰਡਾ ਰਾਜ ਹੈ? himachal pradesh ਕਿਹੜਾ ਕੋਈ ਸਾਡਾ ਪਾਕ ਹਿੰਦੁਸਤਾਨ ਤੋਂ ਬਾਹਰ ਦੀ ਸੀਮਾ ਵੀ ਉੱਥੇ ਉਹਨਾਂ ਦਾ ਰਾਜ ਚੱਲੂਗਾ? ਹੈ ਤਾਂ ਇੱਕ ਇੱਕ ਮੁਲਕ ਦਾ ਰਾਜ ਹੀ ਹੈ ਨਾ, ਇਹਨਾਂ ਦੇ ਫਿਰ ਪਿਓ ਦਾ ਰਾਜ ਹੈ ਜੀ। ਹੁਣ ਉੱਥੇ ਜ਼ੀਰੋ ਡਿਗਰੀ ਜਿਹੜੀ ਹੁੰਦੀ ਹੈ, zero F I R, I am so sorry, zero F I R Amritsar ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਥਾਣਾ ਈ ਡਿਵੀਜ਼ਨ Police station A B C D E ਡਿਵੀਜ਼ਨਾਂ ਬਣੀਆਂ ਹੋਈਆਂ, ਅੰਮ੍ਰਿਤਸਰ ਵੱਡਾ ਹੈ। ਈ ਡਿਵੀਜ਼ਨ, ਈ ਡਿਵੀਜ਼ਨ ਦੇ ਵਿੱਚ ਜ਼ੀਰੋ ਐਫ ਆਈ ਆਰ launch ਉੱਥੇ ਸੌ ਬੰਦੇ ਤੇ ਹੋਈ ਹੈ। ਕੁਲਦੀਪ ਸਿੰਘ ਧਾਲੀਵਾਲ ਮੰਤਰੀ ਆਮ ਆਦਮੀ ਪਾਰਟੀ, ਚਰਨਜੀਤ ਸਿੰਘ ਚੰਨੀ ਕੈਂਡੀਡੇਟ ਜੇਤੂ Jalandhar from Punjab Indian National Congress, ਇਹ ਦੋ ਬੰਦੇ ਉਹ ਸਪੇਨ ਵਾਲੇ ਐਨ ਆਰ ਆਈ the private ਹਸਪਤਾਲ 'ਚ ਜਾ ਕੇ ਪਤਾ ਲੈ ਕੇ ਆਏ। ਇਹਨਾਂ ਨੇ ਚਰਨਜੀਤ ਚੰਨੀ ਨੇ ਵੀ, ਕੁਲਦੀਪ ਧਾਲੀਵਾਲ ਨੇ ਵੀ ਉੱਥੋਂ ਦੇ ਮੰਤਰੀਆਂ ਨਾਲ ਗੱਲ ਕੀਤੀ ਹੈ, ਸਰਕਾਰਾਂ ਨਾਲ ਗੱਲ ਕੀਤੀ ਹੈ ਕਿ ਅਗਰ ਤੁਸੀਂ ਇਸ ਤੇ ਨੱਥ ਨਾ ਪਾਈ ਤਾਂ ਆਉਣ ਵਾਲਾ ਸਮਾਂ ਲਾਲਾ ਜੀ ਚੰਗਾ ਨਹੀਂ ਹੋਏਗਾ himachal ਵਾਸਤੇ ਖਾਸ ਕਰਕੇ। ਜੇ himachal ਦਾ ਰਾਸਤਾ ਪੰਜਾਬ ਨੇ ਬੰਦ ਕਰਤਾ ਸਾਰੇ ਪਾਸਿਓਂ, ਤੁਸੀਂ ਉਤਰੋਗੇ ਕਿੱਧਰ ਦੀ ਪਹਾੜੀਓ? ਸਮਾਨ ਕਿੱਥੋਂ ਜਾਊ ਤੁਹਾਡੇ ਕੋਲੇ? ਮੈਡੀਕਲ ਸਹੂਲਤ ਕਿੱਥੋਂ ਲਓਗੇ ਤੁਸੀਂ? ਐਮਰਜੈਂਸੀ ਪੀਜੀਆਈ ਚ ਕਿਵੇਂ ਆ ਜਾਓਗੇ ਚੰਡੀਗੜ੍ਹ? ਤੁਹਾਡੇ ਪਿਓ ਦਾ ਰਾਜ, ਕਿੱਥੋਂ ਵੜੋਗੇ ਦੱਸੋ? ਐ ਨਹੀਂ ਵੜਨ ਦਿੰਦੇ ਫਿਰ ਪੰਜਾਬੀ ਐਡੇ ਬੇਵਕੂਫ ਨਹੀਂ ਵੀ ਛਿੱਤਰ ਵੀ ਖਾਈਏ, ਬਾਹਾਂ ਲੱਤਾਂ ਤੜਾਈਏ ਤੇ ਫਿਰ ਤੁਹਾਡਾ welcome ਵੀ ਕਰੀਏ ਵੀ ਆ ਜਾਓ। ਮਾਂਜ ਦਾਂਗੇ, ਬੰਦ ਕਰ ਦਾਂਗੇ ਸਾਰਾ ਕੁਝ, ਸਾਰਾ ਪੰਜਾਬ ਅੱਗ ਲੱਗ ਜੂਗੀ, ਇਕੱਠਾ ਹੋ ਜਾਊਗਾ। ਪੰਜਾਬ ਸਰਕਾਰ ਵੀ ਇਸ ਪ੍ਰਤੀ ਹੁਣ ਸਾਥ ਦੇਵੇ। ਜੇ ਕੋਈ ਬੰਦੇ ਸਟੇਟਮੈਂਟ ਦਿੰਦੇ ਆ ਤੇ ਉਹਨਾਂ ਦੀ ਵਿਰੋਧਤਾ ਨਾ ਕਰੇ। ਇਹਨਾਂ ਨੂੰ ਛੇਤੀ ਪਰਚੇ ਯਾਦ ਆ ਜਾਂਦੇ ਆ, ਛੇਤੀ ਖਰਚੇ ਯਾਦ ਆ ਜਾਂਦੇ ਆ, ਆਏ ਆ ਜੀ ਆਏ ਆ। ਤੁਸੀਂ ਇਹ ਸ਼ਬਦਾਂ ਨੂੰ ਦੇਖੋ ਵੀ ਬੰਦਾ ਕੀ ਕਹਿ ਰਿਹਾ, ਆਪਣਾ ਹਿਸਾਬ ਲਾ ਲਿਓ ਬਸ ਆਪਦਾ ਸਾਰਾ ਕੁਛ ਹੀ। ਮੈਂ ਤਰਕ ਹੀ ਕੱਢਦਾ ਇਸ ਚੀਜ਼ ਦਾ, ਸਾਰਾ ਵਿਸ਼ਲੇਸ਼ਣ ਕਰਤਾ himachal ਦੇ ਪੰਜਾਬ ਦਾ ਆਪਣੇ ਸ਼ਬਦਾਂ ਦੇ ਵਿੱਚ, ਜੇ ਕੋਈ ਸਮਝਣ ਵਾਲਾ ਹੋਵੇ। ਹੁਣ ਜਿਹਦਾ ਮੂਧਾ ਭਾਂਡਾ ਹੈ, ਇੱਕ ਮੂਧਾ ਭਾਂਡਾ ਹੁੰਦਾ, ਇੱਕ ਸਿੱਧਾ। ਸਾਡੇ ਤੇ ਪ੍ਰਿੰਸੀਪਲ ਸਾਹਿਬ ਹੁੰਦੇ ਜੀ ਫੌਜਾ ਸਿੰਘ ਬਰਾੜ, ਮੈਂ ਉਦੋਂ ਛੇਵੀਂ 'ਚ ਪੜ੍ਹਦਾ ਸੀ, ਸੱਤਵੀਂ 'ਚ ਸੀ ਮੈਂ, ਦਸਵੀਂ ਕੀਤੀ ਮੈਂ ਚੁਰਾਨਵੇਂ 'ਚ ਤੇ ਨੌਵੀਂ ਤਿਰਾਨਵੇਂ 'ਚ, ਅੱਠਵੀਂ ਬਾਨਵੇਂ 'ਚ, ਇਕਾਨਵੇਂ ਸੰਨ ਦੀ ਗੱਲ ਹੈ, ਉੱਨੀ ਸੌ ਇਕਾਨਵੇਂ, ਈਅਰ ਨਾਈਨਟੀਨ ਨਾਈਨਟੀ ਵਨ। ਮਤਲਬ ਮੈਂ ਛੇਵੀਂ ਕਲਾਸ 'ਚ ਸੀ। ਫੌਜਾ ਸਿੰਘ ਬਰਾੜ ਸਾਡੇ ਵੈਰੀ ਓਨੈਸਟ ਪ੍ਰਿੰਸੀਪਲ। ਉਹ ਜਦੋਂ ਸਵੇਰ ਦੀ ਮਾਰਨਿੰਗ ਅਸੈਂਬਲੀ ਹੁੰਦੀ ਸੀ, ਜਿਹਨੂੰ ਪ੍ਰਾਰਥਨਾ ਕਹਿੰਦੇ ਆ, ਸਵੇਰੇ ਸਵੇਰੇ ਪ੍ਰੇਅਰ ਕਹਿ ਦਿੰਦੇ ਆ, ਪ੍ਰਾਰਥਨਾ ਪ੍ਰੇਅਰ, ਆਪਾਂ ਉਹ ਜਨ ਗਣ ਮਨ ਦਾ ਗਾਉਂਦੇ ਗੀਤ ਸਵੇਰੇ, ਚਲੋ ਰਾਸ਼ਟਰੀ ਗੀਤ, ਤੇ ਨਾ ਉੱਥੇ ਸਵੇਰੇ ਉਹ ਸੰਬੋਧਿਤ ਪੰਜ ਮਿੰਟ ਹਰ ਚੀਜ਼ ਤੇ ਰੋਜ਼ ਕਰਦੇ ਸੀ। ਕਈ ਅੰਗੂਠਾ ਚੁੰਘਦੇ ਆ, ਕੋਈ ਉਂਗਲਾਂ ਹੱਥ ਧੋ ਕੇ ਰੋਟੀ ਨਹੀਂ ਖਾਂਦੇ, ਨਹੁੰ ਨਹੀਂ ਕੱਟਦੇ, ਜਾਂ ਜਿਹੜੇ ਕਾਗਜ਼ ਖਰਾਬ ਕਰਦੇ ਆ, ਕਦੀ ਮਿੱਟੀ ਘੱਟੇ ਤੇ। ਤੇ ਇੱਕ ਦਿਨ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਮੇਰੇ ਅੱਜ ਤੱਕ ਯਾਦ ਹੈ, ਮਾਸਟਰਾਂ ਦੀ ਨਸੀਹਤ ਜੇ ਤੁਹਾਡੇ ਦਿਮਾਗ 'ਚ ਹੋਵੇ। ਉਹ ਕਹਿੰਦੇ ਇੱਕ ਸਿੱਧੇ ਭਾਂਡੇ ਹੁੰਦੇ ਆ ਪੱਤਰਕਾਰ ਸਾਹਿਬ, ਇੱਕ ਸਿੱਧੇ ਭਾਂਡੇ ਹੁੰਦੇ ਆ, ਇੱਕ ਹੁੰਦੇ ਆ ਭਾਂਡੇ ਪੁੱਠੇ। ਜਿਹੜਾ ਦਰਿਆ ਹੈ, ਦਰਿਆ ਦਰਿਆ, ਇਹ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ, ਇਹ ਵਿੱਦਿਆ ਹੈ। ਜਿਹੜੇ ਉਹ ਦਰਿਆ ਦੇ ਵਿੱਚ ਪਏ ਆ ਸਿੱਧੇ ਮੂੰਹ ਕਰਕੇ, ਉਹ ਜਿਹੜੀ ਵਿੱਦਿਆ ਦਰਿਆ, ਦਰਿਆ ਸਕੂਲ ਹੈ, ਦਰਿਆ ਸਕੂਲ ਹੈ, ਜਿਹੜਾ ਪਾਣੀ ਹੈ ਉਹ ਵਿੱਦਿਆ ਹੈ। ਜਿਹੜੇ ਉਹ ਭਾਂਡੇ ਸਿੱਧੇ ਪਏ ਆ, ਉਹ ਜਿਹੜਾ ਸਕੂਲ ਹੈ ਦਰਿਆ ਦੀ ਜਿਹੜੀ ਵਿੱਦਿਆ ਪਾਣੀ ਉਹਦੇ ਜਿਹੜਾ ਭਾਂਡੇ ਦੇ ਵਿੱਚ ਪੈ ਕੇ ਲੰਘੂਗਾ, ਉਹ ਵਿੱਦਿਆ ਉਹਦੇ ਦਿਮਾਗ 'ਚ ਆਊਗੀ। ਜਿਹੜੇ ਹੁਣ ਫਿਰ ਮੈਂ ਕਹੂੰਗਾ ਵੀ ਮਾਲ ਹੈ ਨਾ, ਉਹ ਭਾਂਡੇ ਪਏ ਆ ਪੁੱਠੇ, ਉਹ ਪੁੱਠੇ ਭਾਂਡੇ ਦੇ ਉੱਤੇ ਵਿੱਦਿਆ ਜਿਵੇਂ ਮਰਜ਼ੀ ਆ ਜੇ, ਪਾਣੀ ਆ ਜੇ, ਸਾਫ਼ ਆ ਜੇ, ਉਹਨਾਂ ਦਾ ਕੋਈ ਉਹ ਖਾਣਾ ਹੀ ਹੈ ਨਹੀਂ, ਦਿਮਾਗ ਹੀ ਪੁੱਠੇ ਆ। ਉਹਨਾਂ ਲੋਕਾਂ ਵਾਸਤੇ ਨਸੀਹਤ ਹੈ ਵੀ ਆਪਣੇ ਆਪ ਨੂੰ ਸਿੱਧੇ ਰੱਖੋ ਯਾਰ, ਕੋਈ ਗੱਲ ਦੱਸਦਾ ਉਹਦੀ ਗੱਲ ਤੇ ਅਮਲ ਕਰੋ। ਮੈਂ ਕੀ ਕਹਿਣਾ, ਦੋ ਸਾਲ ਛੱਡ ਦਿਓ ਸਾਲਾ himachal ਜਾਣਾ ਕਿਹੜਾ ਨਹੀਂ ਉਤਰਦੀ। ਜੇ ਦੋ ਸਾਲ ਨਾ ਜਾਵਾਂਗੇ ਫਿਰ ਕੀ ਅੱਗ ਲੱਗ ਜੂਗੀ? ਸਾਲਾ ਹੋਰ ਪਾਸੇ ਹੋ ਜਾਓ, ਕਸ਼ਮੀਰ ਕੰਨੀ ਹੋ ਜਾਓ, ਇੰਨੀ ਖੂਬਸੂਰਤੀ, ਗੁਲਮਾਰਗ, ਡਲ ਝੀਲ, ਅਨੰਤਨਾਗ, ਗਾਂਦਰਬਲ, ਸਾਲਾ ਸੋਨਮਾਰਗ, ਚਸ਼ਮੇ ਸ਼ਾਹੀ, ਚਾਰ ਚਿਨਾਰ, ਸ਼ੰਕਰਾਚਾਰੀਆ ਮੰਦਿਰ, ਖੀਰ ਭਵਾਨੀ ਮੰਦਿਰ, ਦੇਖੋ ਜਾ ਕੇ, ਲਓ ਨਜ਼ਾਰੇ, ਲੇਹ ਲਦਾਖ ਜਾ ਵੜੋ। ਸਾਲਾ ਜ਼ਰੂਰੀ ਇਹਨਾਂ ਕੋਲੇ ਜਾਣਾ ਛਿੱਤਰ ਖਾਣੇ ਆ? ਕਿਉਂ ਜਾਣਾ? ਇੱਧਰ ਨੂੰ ਹੋ ਜਾਓ ਉੱਤਰਾਖੰਡ ਨੂੰ, ਥੋੜੀ ਖੂਬਸੂਰਤੀ ਹੈ। ਮਨਸੂਰੀ ਚਲੇ ਜਾਓ, ਕੈਂਪਟੀ ਫਾਲ ਦੇ ਨੌ ਨਜ਼ਾਰੇ, ਨਾਲੇ ਹਰਿਦੁਆਰ ਰਸਤੇ ਚ ਹੁੰਦਾ, ਰਿਸ਼ੀਕੇਸ਼ ਹੁੰਦਾ, ਕਰੋ ਉੱਥੇ ਰਾਫਟਿੰਗ ਕਰੋ, ਪੈਰਾਗਲਾਈਡਿੰਗ, ਲਓ ਨਜ਼ਾਰੇ। ਇੱਧਰ ਕੀ ਪਿਆ ਏ? ਦੋ ਸਾਲ ਇਹਨਾਂ ਨੂੰ ਛੱਡ ਦੋ, ਪਹਾੜੀਆਂ ਨੂੰ ਅਕਲ ਆ ਜੂਗੀ। ਬਸ ਮੈਂ ਇਹ ਬੇਨਤੀ ਕਰਦਾ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ। ਇਹ ਸਨ ਬਾਈ sonuloomba ਜੀ। ਬਹੁਤ ਸੋਹਣੀ ਗੱਲ ਕੀਤੀ ਹੈ ਇਹਨਾਂ ਨੇ ਕਿ ਜੇ ਪੰਜਾਬੀਆਂ ਨਾਲ ਨਜਾਇਜ਼ ਧੱਕਾ ਹੋਊਗਾ ਤਾਂ ਪੰਜਾਬੀਆਂ ਨੂੰ ਇਕੱਠਾ ਹੋਣਾ ਵੀ ਆਉਂਦਾ ਤੇ ਪੰਜਾਬੀਆਂ ਨੂੰ ਚੀਕਾਂ ਪਵਾਉਣੀਆਂ ਵੀ ਆਉਂਦੀਆਂ। ਜੁੜੇ ਰਹੋ Sach Da Suneha ਦੇ ਨਾਲ।